ਹੌਲੀ ਹੌਲੀ ਨਸ਼ਾ ਮਤਲਬ ਬਹਿੰਦੇ ਰਹੇ ਸੁਸਾਇਟੀ ਦੇ ਵਿੱਚ। ਹਾਂਜੀ, ਤੇ ਫਿਰ ਪਹਿਲਾਂ ਭੁੱਕੀ ਭੱਕੀ ਖਾਣੀ, ਫਿਰ ਹੌਲੀ ਹੌਲੀ ਅਫੀਮ ਖਾ ਲੈਣੀ ਕਿਸੇ ਕੋਲ ਲੈ ਕੇ ਮਾਸਾ। ਫਿਰ ਉਦੋਂ ਬਾਅਦ ਵਿੱਚ ਇਹ ਚਿੱਟਾ ਚੱਲ ਪਿਆ ਜੀ, ਤੇ ਆਖਣ ਲੱਗੇ ਵੀ ਚਲੋ ਕੋਈ ਨਹੀਂ, ਇਹਦਾ ਸਵਾਦ ਵੇਖ ਲੈਂਦੇ ਚਿੱਟੇ ਦਾ ਵੀ। ਜਦੋਂ ਇਹਦੇ ਵਿੱਚ ਫਸੇ ਤੇ ਬਾਅਦ ਵਿੱਚ ਹੌਲੀ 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 ਪੀਂਦੇ ਰਹੇ ਥੋੜ੍ਹਾ ਥੋੜ੍ਹਾ ਕਰਕੇ।
ਆਪਾਂ ਕਦੇ ਕਦਾਈ ਕਰਨਾ, ਆਪਾਂ ਕਿਹੜੇ ਲੱਗ ਚੱਲੇ ਆ। ਮੁੜ ਕੇ ਉਹ ਕਦੇ ਕਦਾਈ ਤੋਂ, ਕਦੇ ਕਦਾਈ ਤੋਂ ਮੁੜ ਕੇ ਉਹ ਆਪਣੀ ਜ਼ਰੂਰਤ ਬਣ ਜਾਂਦਾ, ਮੁੜ ਕੇ ਮਜਬੂਰੀ ਬਣ ਜਾਂਦਾ। ਉਹ ਨਸ਼ਾ ਕਰ ਲੂਗਾ ਨਾ, ਉਹਨੂੰ ਸ਼ਾਮਾਂ ਨੂੰ ਆਖਣਾ ਵੀ ਮੈਂ ਸਵੇਰੇ ਨਹੀਂ ਕਰਨਾ ਯਾਰ, ਹੁਣ ਪਛਤਾਉਂਦਾ ਉਹ ਕਰਕੇ ਸਵੇਰੇ ਨਹੀਂ ਕਰਨਾ, ਪਰ ਉਹ ਸਵੇਰ ਆਉਂਦੀ ਨਹੀਂ ਆ ਵੀ ਜਿੱਦਣ ਆਪਾਂ ਨਹੀਂ ਕਰਦੇ। ਆਹ ਘਰ ਦੇ ਮੈਨੂੰ ਰੁਪਈਆ 100 ਨਹੀਂ ਫੜਾਉਂਦੇ, ਅੱਜ 20,000 ਰੁਪਈਆ ਕਿੱਦਾਂ ਦੇ ਦਿੱਤਾ ਮੈਨੂੰ। ਪਹਿਲੀ ਵਾਰ ਜ਼ਿੰਦਗੀ 'ਚ 20,000 ਰੁਪਈਆ ਮੈਨੂੰ ਉਦੋਂ ਦਿੱਤਾ ਸੀ ਜਦੋਂ ਨਸ਼ਾ ਛੱਡਿਆ ਮੈਂ ਘਰਦਿਆਂ ਨੇ। ਮਾਤਾ ਮੇਰੀ ਨੂੰ ਗੱਲਾਂ ਕਰਨੀਆਂ, ਮਾਤਾ ਨੇ ਕਿਤੇ ਭੋਗ ਤੇ ਜਾਣਾ, ਵਿਆਹ 'ਚ ਜਾਣਾ, ਉੱਥੇ ਜਾਣ ਜੋਗੇ ਨਹੀਂ ਰਹਿ ਗਏ। ਆਂਦੇ ਜਦੋਂ ਗੱਲਾਂ ਕਰਨੀਆਂ, ਅੱਜ ਅਮਲੀਆਂ ਨੇ ਇੱਥੇ ਚੋਰੀ ਕਰ ਲਈ, ਅੱਜ ਅਮਲੀਆਂ ਨੇ ਉੱਥੇ ਕਰ ਲਿਆ। ਆਂਦੇ ਹਨ ਮੂੰਹ ਦੇਣ ਨੂੰ ਨੀ ਮਾਤਾ ਰੋਂਦੀ ਹੁੰਦੀ ਸੀ ਘਰ ਆ ਕੇ।
ਚੋਰੀਆਂ ਕਰਦੇ ਰਹੇ ਤੁਸੀਂ ਪਹਿਲਾਂ?
ਚੋਰੀ ਮੈਂ ਕਰਦਾ ਰਿਹਾ ਨਸ਼ਾ। ਘਰਦਿਆਂ ਮੇਰਿਆਂ ਵੀ ਉਦੋਂ ਜਾਂਦਾ ਹੁੰਦਾ ਸੀ ਨਾ ਸਵੇਰੇ ਮੈਂ ਘਰੇ, ਮਾਤਾ ਨੇ ਆਖਣਾ ਵੀ ਵਾਪਸ ਨਾ ਤੂੰ ਆਵੇਂ, ਉੱਥੇ ਮਰ ਜਾ।
ਉਹ ਜਨਾਨੀ ਵੀ ਜ਼ਿਆਦਾ ਬੋਲਣ ਲੱਗ ਪਈ, ਬਹੁਤ ਜ਼ਿਆਦਾ ਬੋਲਣ ਲੱਗ ਪਈ। ਕਦੀ ਕਹਿਣਾ ਕਿ ਸੜਕ ਦੇ ਉੱਤੇ ਹੀ ਤੂੰ ਮਰ ਜਾਵੇਂ ਤੇ ਤੇਰੀ ਲਾਸ਼ ਆ ਜਾਵੇ ਘਰ।
ਹੁਣ ਬਹੁਤ ਵਧੀਆ, ਹੁਣ ਤੇ ਬਸ ਇਹਦੇ ਵਰਗਾ ਹੈ ਕੋਈ ਨਹੀਂ।
ਹੁਣ ਦੁਆ ਨਿਕਲਦੀ ਮਨ ਚੋਂ?
ਹਾਂ, ਦੁਆ।
ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਪਰ ਇੱਕ ਦਰਿਆ ਨਸ਼ਿਆਂ ਦਾ ਵਗ ਰਿਹਾ। ਇਸ ਦੌਰਾਨ ਕਈ ਘਰਾਂ ਦੇ ਚਿਰਾਗ ਬੁਝੇ ਨੇ, ਪਰ ਇਸ ਤੋਂ ਬਾਹਰ ਕਿਵੇਂ ਨਿਕਲਿਆ ਜਾਵੇ ਇਸ ਦੇ ਬਾਰੇ ਕਿਸੇ ਨੂੰ ਨਹੀਂ ਪਤਾ। ਕਈ ਸੈਂਟਰ ਪੰਜਾਬ ਦੇ ਵਿੱਚ ਖੁੱਲੇ ਆ, ਕਈ ਸੈਂਕੜੇ ਨੌਜਵਾਨ ਰੋਜ਼ਾਨਾ ਉਹਨਾਂ ਨਸ਼ਾ ਛਡਾਊ ਕੇਂਦਰਾਂ ਵਿੱਚ ਜਾ ਕੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨਾ ਚਾਹੁੰਦੇ ਨੇ, ਪਰ ਉੱਥੇ ਵੀ ਅਸਫਲ ਹੋ ਜਾਂਦੇ ਨੇ। ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਚੋਗਾਵਾਂ ਪਿੰਡ ਦੇ ਵਿੱਚ ਆ ਔਰ ਇਹ ਜਿਹੜੀ ਕਹਾਣੀ ਹੈ ਇਹ ਤੁਹਾਨੂੰ ਜ਼ਰੂਰ ਦਿਲ ਨੂੰ ਛੂਹੇਗੀ। ਤਸਵੀਰਾਂ ਦੇਖ ਸਕਦੇ ਹੋ ਕਿ ਆਰਾ ਲੱਕੜ ਦਾ, ਔਰ ਇਹ ਆਰਾ ਚਲਾਉਂਦਾ ਕੌਣ ਹੈ?
ਇਸ ਦੇ ਪਿੱਛੇ ਕਹਾਣੀ ਕੀ ਹੈ? ਦੋ ਦੋਸਤ ਜੋ ਇਸ ਨਸ਼ਿਆਂ ਦੀ ਦਲਦਲ 'ਚ ਫਸੇ ਸੀ। ਇੱਕ ਦੋਸਤ ਜਦੋਂ ਨਸ਼ਿਆਂ ਦੀ ਦਲਦਲ 'ਚੋਂ ਬਾਹਰ ਆਇਆ ਤਾਂ ਉਸਨੇ ਆਪਣੇ ਬਾਕੀ ਦੋਸਤਾਂ ਨੂੰ ਇਸ ਦਲਦਲ 'ਚੋਂ ਬਾਹਰ ਕੱਢਣਾ ਸ਼ੁਰੂ ਕੀਤਾ ਤੇ ਫਿਰ ਹੌਲੀ-ਹੌਲੀ ਕਰਕੇ ਅੱਜ ਉਸ ਨੌਜਵਾਨ ਨੇ ਫਿਰ ਆਪਣੀ ਜਿਹੜੀ ਜ਼ਿੰਦਗੀ ਹੈ ਉਸ ਨੂੰ ਗੁਲਜ਼ਾਰ ਕੀਤਾ ਹੈ। ਜ਼ਿੰਦਗੀ ਜਿਹੜੀ ਹੁਣ ਫਿਰ ਮਹਿਕਾਂ ਮਾਰਦੀ ਹੈ, ਮਿਹਨਤ ਦਾ ਪਸੀਨਾ, ਪਸੀਨੇ ਦੀ ਜਿਹੜੀ ਬੋ ਹੈ ਉਹ ਅੱਜ ਪੂਰੇ ਪਿੰਡ ਨੂੰ ਖੁਸ਼ਬੂ ਦਿੰਦੀ ਹੈ, ਪੂਰਾ ਪਿੰਡ ਤਾਰੀਫਾਂ ਕਰਦਾ ਹੈ। ਪਰਿਵਾਰ ਦੇ ਵਿੱਚ ਜੇ ਗੱਲ ਕਰੀਏ ਤਾਂ ਹਰ ਕੋਈ ਹੈ, ਪਰ ਜਦੋਂ ਮਾਤਾ ਜੀ ਜਾਂ ਬਾਕੀ ਪਰਿਵਾਰ ਦੇ ਜੀ ਜਿਨ੍ਹਾਂ ਨੂੰ ਪਤਾ ਲੱਗਾ ਕਿ ਪੁੱਤ ਨਸ਼ਿਆਂ ਦੀ ਦਲਦਲ 'ਚ ਫਸਿਆ, ਤਾਂ ਉਹਨਾਂ ਨੇ ਬਹੁਤ ਹੀਲੇ ਕੱਢਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਨਿਕਲ ਸਕੇ। ਸੋ ਫਿਲਹਾਲ ਇਹ ਘਰ ਦੀਆਂ ਤਸਵੀਰਾਂ ਨੇ ਤੇ ਸਾਡੇ ਨਾਲ ਵੀਰ ਬਲਰਾਜ ਸਿੰਘ ਬੈਠੇ ਆ। ਬਲਰਾਜ ਜੀ, ਸਭ ਤੋਂ ਪਹਿਲੇ ਸ਼ੁਰੂਆਤ ਦੱਸੋ ਆਪਣੀ, ਕਦੋਂ ਨਸ਼ਿਆਂ ਦੀ ਇਸ ਦਲਦਲ 'ਚ ਫਸੇ ਸੀ ਤੇ ਸ਼ੁਰੂਆਤ ਕਿੱਥੋਂ ਹੋਈ?
ਦੇਖੋ ਜੀ, ਪਹਿਲਾਂ ਸ਼ੁਰੂ ਤੋਂ ਹੌਲੀ ਹੌਲੀ ਨਸ਼ਾ ਮਤਲਬ ਬਹਿੰਦੇ ਰਹੇ ਸੁਸਾਇਟੀ ਦੇ ਵਿੱਚ। ਹਾਂਜੀ, ਅਤੇ ਫਿਰ ਪਹਿਲਾਂ ਭੁੱਕੀ ਭੱਕੀ ਖਾਣੀ, ਫਿਰ ਹੌਲੀ ਹੌਲੀ ਅਫੀਮ ਖਾ ਲੈਣੀ ਕਿਸੇ ਕੋਲ ਲੈ ਕੇ ਮਾਸਾ। ਫਿਰ ਉਦੋਂ ਬਾਅਦ ਵਿੱਚ ਇਹ ਚਿੱਟਾ ਚੱਲ ਪਿਆ ਜੀ ਅਤੇ ਆਖਣ ਲੱਗੇ ਵੀ ਚਲੋ ਕੋਈ ਨਹੀਂ, ਇਹਦਾ ਸਵਾਦ ਵੇਖ ਲੈਂਦੇ ਚਿੱਟੇ ਦਾ ਵੀ। ਜਦੋਂ ਇਹਦੇ ਵਿੱਚ ਫਸੇ ਅਤੇ ਬਾਅਦ ਵਿੱਚ ਹੌਲੀ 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 ਪੀਂਦੇ ਰਹੇ ਥੋੜ੍ਹਾ ਥੋੜ੍ਹਾ ਕਰਕੇ, ਅਤੇ ਫਿਰ ਬਾਅਦ ਵਿੱਚ ਜ਼ਿਆਦਾ ਹੋ ਗਿਆ। ਫਿਰ ਐਂਡ ਬਿਲਕੁਲ ਘਰ ਦੇ ਵਿੱਚ ਵੀ ਕੱਖ ਨਾ ਰਿਹਾ। ਜਿੰਨੇ ਪੈਸੇ ਹੈਗੇ ਖਾਧੇ ਪੀਤੇ ਗਏ। 8 7-8 ਲੱਖ ਰੁਪਈਆ ਖਰਾਬ ਕੀਤਾ ਮੈਂ ਕੰਮ ਦੇ ਵਿੱਚ। ਆਪੇ ਕਮਾਈ ਕਰਨੀ ਇੱਦਾਂ ਹੀ। ਬਾਅਦ ਵਿੱਚ ਜੀ ਫਿਰ ਵੀਰ ਮਿਲਿਆ ਮੈਨੂੰ ਹਰਪ੍ਰੀਤ, ਅਤੇ ਇਹਨੇ ਫਿਰ ਮੈਨੂੰ ਖੜ੍ਹਿਆ ਉੱਥੇ ਸੈਂਟਰ ਦੇ ਵਿੱਚ, ਅਤੇ ਫਿਰ ਉਸ ਹਿਸਾਬ ਨਾਲ ਅਸੀਂ ਮਤਲਬ ਵਧੀਆ ਚਲੋ 2 ਮਹੀਨੇ ਮੈਂ ਉੱਥੇ ਲਾਏ, ਫਿਰ ਆਣ ਕੇ ਹੌਲੀ ਹੌਲੀ ਕੰਮ ਸੈੱਟ ਹੋਇਆ। ਅਤੇ ਬਾਕੀ ਬਾਅਦ ਵਿੱਚ ਚਲੋ ਰੱਬ ਦੀ ਕਿਰਪਾ ਵਾ, ਟਾਈਮ ਪਾਸ ਹੁੰਦਾ ਜਾਂਦਾ ਸੋਹਣਾ, ਆਪਣਾ ਪਰਿਵਾਰ ਲੈ ਕੇ ਤੁਰੇ ਆ, ਦੋ ਬੱਚੇ ਆ, ਉਹ ਪੜ੍ਹਨ ਦੇ ਆ। ਠੀਕ ਹੈ ਜੀ। ਬਾਕੀ ਵਧੀਆ ਵਾ।
ਹੁਣ ਇਸ ਜ਼ਿੰਦਗੀ 'ਚ ਆ ਕੇ ਜਦੋਂ ਸ਼ੁਰੂ ਕੀਤੀ ਆਪਣੀ ਫਿਰ ਜ਼ਿੰਦਗੀ, ਕਈ ਤੇ ਸਫਲ ਹੋ ਜਾਂਦੇ ਆ, ਵਾਪਸੀ ਨਹੀਂ ਆਉਂਦੇ, ਕਈ ਘਰਾਂ ਦੇ ਚਿਰਾਗ ਬੁੱਝ ਗਏ।
ਹਾਂਜੀ।
ਕਿਵੇਂ ਲੱਗਦਾ ਹੁਣ? ਕਿਉਂਕਿ ਉਹ ਸਮਾਂ ਸੀਗਾ ਜਦੋਂ ਘਰ ਦਾ ਸਾਰਾ ਸਮਾਨ ਜਾਂ ਪੈਸੇ ਜਿਹੜੀ ਜਮ੍ਹਾਂ ਪੂੰਜੀ ਵੇਚਣੀ ਸ਼ੁਰੂ ਕੀਤੀ ਸੀਗੀ, ਕੱਢਣੀ ਸ਼ੁਰੂ ਕੀਤੀ, ਹੁਣ ਜੋੜ ਰਹੇ ਹੋ। ਇੱਕ ਹੱਥ ਵੀ ਨਹੀਂ ਹੈਗਾ, ਮੈਂ ਇੱਕ ਤਸਵੀਰ ਦਿਖਾ ਦਿਆਂ, ਇਸ ਵੀਰ ਦਾ ਇੱਕ ਹੱਥ ਵੀ ਨਹੀਂ ਹੈਗਾ, ਇੱਕ ਬਾਂਹ ਵੀ ਨਹੀਂ ਹੈਗੀ, ਫਿਰ ਵੀ ਜੋ ਆਪਣੀ ਮਿਹਨਤ ਹੈ ਉਹ ਕਰ ਰਿਹਾ, ਜੋ ਫਲਸਫਾ ਹੈ ਸਾਡੇ ਗੁਰੂਆਂ ਦਾ ਉਸ ਨੂੰ ਜਿਹੜਾ ਧਿਆਨ 'ਚ ਰੱਖ ਰਿਹਾ। ਦੋ ਦੋਸਤ ਹਰਪ੍ਰੀਤ ਸਿੰਘ, ਬਲਰਾਜ ਸਿੰਘ, ਦੋਵਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਪਿੰਡ ਦੇ ਵਿੱਚ ਹਰ ਕੋਈ ਹੁਣ ਇਹਨਾਂ ਦੇ ਨਾਲ ਰਹਿੰਦਾ ਹੈ, ਗੱਲਬਾਤ ਕਰਦਾ ਹੈ। ਉਹ ਸਮਾਂ ਸੀ ਜਦੋਂ ਪਿੰਡ ਵਾਲੇ ਵੇਖ ਕੇ ਮੂੰਹ ਮੋੜਦੇ ਸੀ, ਅੱਜ ਉਹ ਸਮਾਂ ਹੁਣ ਪਿੰਡ ਵਾਲੇ ਵੇਖ ਕੇ ਆਓ ਭਗਤ ਵੀ ਕਰਦੇ ਆ। ਹਰਪ੍ਰੀਤ, ਕਿਵੇਂ ਇਹ ਸਾਰੇ ਸਿਲਸਿਲੇ ਦਾ ਜਿਹੜਾ ਕਹਿ ਦੋ ਕਿ ਆਗਾਜ਼ ਹੁੰਦਾ ਹੈ, ਫਿਰ ਉਸ ਵਿੱਚ ਦਲਦਲ 'ਚ ਫਸੇ ਰਹੇ, ਤੜਫੇ, ਭੁੱਬਾਂ ਵੀ ਮਾਰੀਆਂ ਹੋਣਗੀਆਂ ਤੇ ਹੁਣ ਨਿਕਲ ਗਏ ਉਹ ਬਾਹਰ ਤੇ ਬਾਕੀਆਂ ਦੀ ਜ਼ਿੰਦਗੀ ਨੂੰ ਮੁੜ ਸੁਰਜੀਤ ਕਰਦੇ ਪਏ ਹੋ। ਕਿਵੇਂ ਦਾ ਦੌਰ ਸੀ ਉਹ?
ਭਾਜੀ, ਉਦੋਂ ਦੌਰ ਸੀ 2006 ਦੇ ਵਿੱਚ ਮੈਂ ਲੱਗਾ ਕਰਨ। ਉਦੋਂ ਚਿੱਟਾ ਚਾਟਾ ਨਹੀਂ ਹੁੰਦਾ, ਸਮੈਕ ਹੁੰਦੀ ਸੀ। 2006 ਚ ਸਵਾਦ ਸਵਾਦ ਚ ਵੀ ਆਪਾਂ ਕਿਹੜੇ ਲੱਗ ਚੱਲੇ ਆ ਕਿਤੇ ਯਾਰਾਂ ਦੋਸਤਾਂ ਨੇ। ਮੇਨ ਗੱਲ ਪਤਾ ਕੀ ਆ, ਕਿਉਂ ਲੱਗਦਾ ਬੰਦਾ? ਜਦੋਂ ਆਪਣੇ ਤੋਂ ਵੱਡਿਆਂ ਨਾਲ ਯਾਰੀਆਂ ਪਾਉਣੇ ਆਪਾਂ, ਵੀ ਮੈਂ ਜੀ ਉਹ ਬੰਦੇ ਦਾ ਨਾਮ ਆ, ਮੈਂ ਉਹਦੇ ਨਾਲ ਯਾਰੀ ਪਾਵਾਂ। ਆਪਣੇ ਹਾਂ ਦੇ ਨਾਲ ਹੀ ਪਾਉਣੇ, ਆਪਾਂ ਵੱਡੇ ਦਾ ਪਾਉਂਦੇ ਆ। ਜਦੋਂ ਉਹਨਾਂ ਯਾਰੀ ਪੈ ਜਾਂਦੀ ਆ, ਭੁੱਕੀ ਖਾ ਲਾ, ਫੀਮ ਖਾ ਲਾ, ਇਸ ਤਰ੍ਹਾਂ ਹੀ ਚੀਜ਼ ਵੱਧਦੀ ਵੱਧਦੀ ਮਨ ਦੇ ਵਿੱਚ ਇੱਕ ਸਾਰਿਆਂ ਦੇ, ਮੇਰੇ ਇਕੱਲੇ ਨਹੀਂ, ਸਾਰਿਆਂ ਦੇ ਹੁੰਦੀ ਵੀ ਆਪਾਂ ਕਿਹੜੇ ਲੱਗ ਚੱਲੇ ਆ, ਆਪਾਂ ਕਦੇ ਕਦਾਈ ਕਰਨਾ, ਆਪਾਂ ਕਿਹੜੇ ਲੱਗ ਚੱਲੇ ਆ। ਮੁੜ ਕੇ ਉਹ ਕਦੇ ਕਦਾਈ ਤੋਂ, ਕਦੇ ਕਦਾਈ ਤੋਂ ਮੁੜ ਕੇ ਉਹ ਆਪਣੀ ਜ਼ਰੂਰਤ ਬਣ ਜਾਂਦਾ, ਮੁੜ ਕੇ ਮਜਬੂਰੀ ਬਣ ਜਾਂਦਾ, ਉਹ ਚੀਜ਼ ਕਰਨੀ ਪੈਂਦੀ ਆ। ਬਾਅਦ ਵਿੱਚ 2011 10 ਦੇ ਵਿੱਚ ਚਿੱਟਾ ਆਇਆ, ਮੈਂ ਚਿੱਟਾ ਲਾ ਲਿਆ। ਫਿਰ ਉਦੋਂ ਉਸ ਤੋਂ ਬਾਅਦ ਮੁੜ ਕੇ ਚਿੱਟਾ ਲਾ ਲਿਆ। ਉਸ ਤੋਂ ਬਾਅਦ ਨਾ ਮੈਨੂੰ ਘਰਦਿਆਂ ਬੜਾ ਡੱਕਣਾ ਵੀ ਤੂੰ ਨਸ਼ਾ ਕਰਦਾ ਵਾ। ਮੈਂ ਆਖਣਾ ਵੀ ਮੈਂ ਕਿਹੜਾ ਡਿੱਗ ਕੇ ਆਉਣਾ ਵਾ, ਜਾਂ ਮੈਂ ਡਿੱਗਾ ਹੋਣਾ, ਤੁਸੀਂ ਮੈਨੂੰ ਚੁੱਕ ਕੇ ਲਿਆਉਂਦੇ ਜੇ ਤੇ ਮੈਂ ਸਹੀ ਸਲਾਮਤ ਹੀ ਆਉਣਾ। ਉਹ ਆਂਦੇ ਤੇਰੇ ਤੇ ਉਹ ਵੀ ਟਾਈਮ ਇੱਕ ਦਿਨ ਆ ਜਾਣਾ ਡਿੱਗਣ ਵਾਲਾ ਵੀ। ਉਹ ਗੱਲ ਹੋਈ, ਡਿੱਗਣ ਵਾਲਾ ਵੀ ਟਾਈਮ ਆ ਗਿਆ। ਟੀਕਾ ਲਾ ਲੈਣਾ, ਉੱਥੇ ਹੀ ਓਵਰਡੋਜ਼ ਹੋ ਜਾਣਾ, ਪਤਾ ਹੀ ਨਹੀਂ ਲੱਗਣਾ ਕਿੰਨੀ ਵਾਰ ਮੈਂ ਬਚਿਆ ਬਚਾ ਹੋਇਆ। ਘਰਦਿਆਂ ਆਖਣਾ ਹੁਣ ਦੱਸ, ਅਸੀਂ ਤੈਨੂੰ ਆਨੇ ਡਿੱਗਣ ਵਾਲਾ ਕੰਮ ਹੋ ਗਿਆ ਨਾ ਸ਼ੁਰੂ। ਉਹਨਾਂ ਨੇ ਪੁੱਛਣਾ, ਮੇਰਾ ਜੀਅ ਵੀ ਕਰਦਾ ਸੀ ਅੰਦਰੋਂ ਛੱਡਣ ਨੂੰ। ਕੋਈ ਵੀ ਮੇਰਾ ਭਰਾ ਅਮਲੀ ਆ ਨਾ, ਉਹ ਨਸ਼ਾ ਕਰ ਲੂਗਾ ਨਾ, ਉਹਨੂੰ ਸ਼ਾਮਾਂ ਨੂੰ ਆਖਣਾ ਵੀ ਮੈਂ ਸਵੇਰੇ ਨਹੀਂ ਕਰਨਾ ਯਾਰ ਹੁਣ। ਪਛਤਾਉਂਦਾ ਉਹ ਕਰਕੇ ਸਵੇਰੇ ਨਹੀਂ ਕਰਨਾ, ਪਰ ਉਹ ਸਵੇਰ ਆਉਂਦੀ ਨਹੀਂ ਆ ਵੀ ਜਿੱਦਣ ਆਪਾਂ ਨਹੀਂ ਕਰਦੇ। ਮੁੜ ਕੇ ਹੌਲੀ ਹੌਲੀ ਮੁੜ ਕੇ ਜਦੋਂ ਮੈਂ ਘਰਦਿਆਂ ਨੇ ਬੜਾ ਪੈਸਾ ਮੈਂ ਜਾੜਤਾ, ਬਾਪੂ ਨੂੰ ਪੈਸੇ ਮਿਲੇ ਉਹ ਵੀ ਜਾੜਤੇ, ਕਰੋੜਾਂ ਰੁਪਈਆ ਜਾੜਤਾ ਹੋਣਾ। ਪੈਲੀ ਸੀ ਉਹ ਵੀ ਵੇਚਤੀ ਕੁਝ, ਉਹ ਵੀ ਪੈਲੀ ਵੀ ਵੇਚਤੀ ਮੈਂ ਆਪਣੀ, ਨਸ਼ੇ ਦੇ ਵਿੱਚ ਹੀ ਵੇਚ ਗਈ ਉਹ ਸਾਰਾ ਕੁਝ। ਜੋ ਘਰ ਗਹਿਣਾ ਪਿਆ ਸੀ, ਜੋ ਸੋਨਾ ਪਿਆ ਸੀ, ਸਾਰਾ ਕੁਝ, ਭੜੋਲੇ 'ਚ ਦਾਣੇ ਤੱਕ ਨਹੀਂ ਰਹਿ ਗਏ। ਸਾਡੇ ਘਰ ਫੋਨ ਨਹੀਂ ਕੋਈ ਹੁੰਦਾ। ਤੇ ਮੁੜ ਕੇ ਜਦੋਂ ਸਵੇਰੇ ਉੱਠਣਾ, ਮਾਤਾ ਨੂੰ ਆਖਣਾ, ਮਾਤਾ ਨੂੰ ਇਹ ਡਰ ਹੁੰਦਾ ਸੀ ਇਹਨੇ ਉੱਠਣਾ ਤੇ ਇਹਨੂੰ ਪੈਸੇ ਚਾਹੀਦੇ। ਉਹਨੇ ਕਦੀ ਕਿਸੇ ਦੇ ਘਰ 100 ਰੁਪਈਆ ਮੰਗ, ਕਿਸੇ ਦੇ ਘਰੋਂ 200 ਰੁਪਈਆ ਮੰਗ, ਐਦਾਂ ਮੰਗ ਕੇ ਮੈਨੂੰ ਪੈਸੇ ਦੇਣੇ। ਮੇਰੀ ਸਿਸਟਰ ਨੂੰ ਕਹਿਣਾ, ਉਹ ਸਰਕਾਰੀ ਜੌਬ ਕਰਦੇ ਆ, ਉਹਨਾਂ ਨੂੰ ਵੀ ਇਹ ਮਰ ਜਾਊਗਾ, ਦੇ ਦੇ ਪੈਸੇ, ਉਹਦੇ ਕੋਲ ਪੈਸੇ ਦਵਾਉਣੇ। ਜਿਹੜਾ ਪ੍ਰਾਹੁਣਾ ਆਉਂਦਾ ਘਰ, ਉਹਦਾ ਫੋਨ ਚੁੱਕ ਲੈਣਾ, ਉਹਦੇ ਪੈਸੇ ਕੱਢ ਲੈਣੇ। ਇਹ ਹਾਲ ਹੋ ਗਿਆ ਵੀ ਘਰ ਕੁਝ ਛੱਡਿਆ ਤੱਕ ਨਹੀਂ ਮੈਂ, ਸਾਰਾ ਕੁਝ ਹੀ ਹੁੰਜਾ ਫੇਰਤਾ ਹੈ। ਤੇ ਮੁੜ ਕੇ ਮੇਰਾ ਅੰਦਰੋਂ ਮਨ ਦੀ ਹੋਈ ਵੀ ਨਹੀਂ ਛੱਡੀਏ ਯਾਰ ਇਹ। ਮੇਰੇ ਮਨ 'ਚ ਇਹ ਵੀ ਇਹ ਛੁੱਟਣਾ ਨਹੀਂ, ਜੇ ਇਹ ਛੱਡਿਆ ਕੋਈ ਨਾ ਕੋਈ ਹੋਰ ਚੀਜ਼ ਖਾਣੀ ਪੈਣੀ ਨਾਲ। ਮਨ 'ਚ ਵਹਿਮ ਸੀ ਵੀ ਇਹ ਚਿੱਟਾ ਨਹੀਂ ਛੁੱਟਣਾ, ਰਾਤ ਨੂੰ ਨੀਂਦ ਨਹੀਂ ਆਉਣੀ, ਜਾਂ ਮੈਨੂੰ ਫੀਮ ਗੋਲੀ ਕੁਝ ਨਾ ਕੁਝ ਖਾਣਾ ਪੈਣਾ। ਫਿਰ ਘਰਦਿਆਂ ਨੇ ਮੈਨੂੰ ਪੁੱਛਿਆ ਵੀ ਤੂੰ ਛੱਡਣਾ ਚਾਹਣਾ? ਮੈਂ ਕਿਹਾ ਮੈਂ ਛੱਡਣਾ ਚਾਹਣਾ। ਉਹ ਵੀ ਲੋਹੜੀ ਵਾਲਾ ਦਿਨ ਸੀ, ਜਨਵਰੀ ਦੀ 14 ਤਰੀਕ ਨੂੰ। ਮੈਂ ਪੈਸੇ ਮੰਗੇ, ਦਿੱਤੇ ਨਹੀਂ। ਮੈਂ ਫਾਹ ਲੈਣ ਲੱਗਾ, ਫਾਹ ਮੈਂ ਪਾਲੀ, ਰੱਸੀ ਪਾਲੀ ਪੱਖੇ ਨੂੰ, ਮੈਂ ਫਾਹ ਲੈ ਲੈਣਾ। ਫਿਰ ਘਰਦਿਆਂ ਅੱਕ ਕੇ ਕਿਸੇ ਨੂੰ ਪੁੱਛਿਆ, ਮੁੜ ਕੇ ਰੀਹੈਬ ਸੈਂਟਰ ਦੇ ਵਿੱਚ ਮੈਨੂੰ ਮੋਗੇ ਭੇਜਿਆ।
ਉਹਨਾਂ ਨੇ ਉੱਥੇ ਮੈਨੂੰ 6 ਮਹੀਨੇ ਰੱਖਿਆ ਨਾ ਰੀਹੈਬ 'ਚ। 3 ਮਹੀਨੇ ਤੇ ਮੈਂ ਆਖਿਆ ਵੀ ਘਰਦਿਆਂ ਮੈਨੂੰ ਚੁਕਾਤਾ, ਮੇਰੇ ਅੰਦਰੋਂ ਗੁੱਸਾ ਹੀ ਨਹੀਂ ਗਿਆ ਵੀ ਮੈਂ ਜਾ ਕੇ ਲਾਉਣਾ ਹੀ ਲਾਉਣਾ, ਇਦਾਂ ਛਡਾ ਲੋਗੇ। ਜਦੋਂ ਮੈਂ ਵੇਖਿਆ 4 ਮਹੀਨੇ ਤੋਂ ਤਾਂ ਟਾਈਮ ਹੋ ਗਿਆ ਵੀ ਕੋਈ ਮਗਰ ਹੀ ਨਹੀਂ ਆਇਆ, ਸਾਰਿਆਂ ਹੱਥ ਖੜੇ ਕਰ ਲਏ ਆ। ਉਹ ਮੈਨੂੰ ਸੈਂਟਰ ਵਾਲੇ ਆਂਦੇ ਰੀਹੈਬ ਵਾਲੇ ਵੀ 1 ਸਾਲ ਸਾਨੂੰ ਦੇ ਕੇ ਵੇਖ ਲੈ, 1 ਸਾਲ ਨਸ਼ਾ ਛੱਡ ਦੇ, ਜੇ ਤੈਨੂੰ ਵਧੀਆ ਲੱਗੂ ਜ਼ਿੰਦਗੀ ਤੇ ਜੀ ਜਾਈਂ, ਜੇ ਤੈਨੂੰ ਨਸ਼ਾ ਛੱਡ ਕੇ ਨਹੀਂ ਜ਼ਿੰਦਗੀ ਵਧੀਆ ਲੱਗਦੀ ਫਿਰ ਕਰ ਲਈ, ਪੈਸੇ ਵੀ ਉੱਥੇ ਨਸ਼ਾ ਵੀ ਉੱਥੇ। ਮੈਂ ਕਿਹਾ ਚਲੋ ਇਹਨਾਂ ਦੀ ਮੰਨ ਕੇ ਵੇਖ ਲੈਂਦੇ ਆਪਾਂ, 1 ਸਾਲ ਛੱਡ ਦਿੰਦੇ ਇਹਨਾਂ ਦੀ ਮੰਨ ਕੇ। ਉਹ ਮੁੜ ਕੇ ਮੈਂ ਜਦੋਂ ਸਾਲ ਮੈਂ ਨਸ਼ਾ ਛੱਡਿਆ ਨਾ, ਤੇ ਮੁੜ ਕੇ ਉਹ ਕਲੀਨ ਦਾ ਬਰਥਡੇ ਮਨਾਉਂਦੇ ਆ, ਕਲੀਨ ਡੇਟ ਹੁੰਦੀ ਵੀ ਰਿਕਵਰੀ 'ਚ ਆ ਬੰਦਾ, ਛੱਡਿਆ ਨਸ਼ਾ। ਜਦੋਂ ਉਹਨਾਂ ਮੇਰਾ ਬਰਥਡੇ ਮਨਾਇਆ, ਘਰਦਿਆਂ ਮੈਨੂੰ ਖੁਸ਼ ਹੋ ਕੇ ਪੈਸੇ ਦਿੱਤੇ, ਉਹਨਾਂ ਵੀ ਮੇਰੇ ਪੈਸੇ ਲਾਏ। ਮੈਂ ਕਿਹਾ ਘਰਦੇ ਮੈਨੂੰ ਰੁਪਈਆ 100 ਨਹੀਂ ਫੜਾਉਂਦੇ ਤੇ ਅੱਜ 20,000 ਰੁਪਈਆ ਕਿੱਦਾਂ ਦੇ ਦਿੱਤਾ ਮੈਨੂੰ। ਪਹਿਲੀ ਵਾਰ ਜ਼ਿੰਦਗੀ 'ਚ 20,000 ਰੁਪਈਆ ਮੈਨੂੰ ਉਦੋਂ ਦਿੱਤਾ ਸੀ ਜਦੋਂ ਨਸ਼ਾ ਛੱਡਿਆ ਮੈਂ ਘਰਦਿਆਂ ਨੇ। ਬਾਅਦ 'ਚ ਮੈਂ ਕਿਹਾ ਜਦੋਂ ਹੌਲੀ ਹੌਲੀ ਉਹ ਇੱਜ਼ਤ ਉਹ ਸਨਮਾਨ ਫਿਰ ਵੱਧਦਾ ਗਿਆ ਪਿੰਡ 'ਚ ਵੀ। ਜਦੋਂ ਮੈਂ ਸੈਂਟਰੋਂ ਆਇਆ ਮੁੜ ਕੇ ਹੌਲੀ ਹੌਲੀ ਮੈਂ ਸਾਲ ਪੂਰਾ ਕਰਨਾ, ਹੁਣ ਮੈਂ ਸਾਲ ਪੂਰਾ ਕਰ ਲਿਆ। ਸਾਲ ਪੂਰਾ ਕਰਨ ਤੋਂ ਬਾਅਦ 'ਚ ਮੇਰੇ ਨਾਲ ਮੁੜ ਕੇ ਬੰਦੇ ਜੁੜਨੇ ਸ਼ੁਰੂ ਹੋ ਗਏ ਵੀ ਜਿੰਨਾ ਨਸ਼ਾ ਛੱਡਣਾ ਜੀ ਅਸੀਂ। ਮੈਂ ਉਹਨਾਂ ਨੂੰ ਉੱਧਰ ਖੜਨ ਲੱਗ ਪਿਆ, 2 ਮਹੀਨੇ ਉੱਥੇ ਲਵਾਉਣੇ, ਫਿਰ ਉਹਨਾਂ ਨਾਲ ਰਹਿਣਾ। ਹੌਲੀ ਹੌਲੀ ਮੁੜ ਕੇ ਮੈਂ ਆਪਣੀ NGO ਖੋਲ੍ਹ ਲਈ। NGO ਖੋਲ੍ਹ ਕੇ ਪਿੰਡਾਂ ਦੇ ਵਿੱਚ ਜਾ ਕੇ ਸਮਝਾਉਣਾ ਸਾਰਿਆਂ ਨੂੰ, ਪ੍ਰਚਾਰ ਕਰਨਾ, ਬੜੇ ਮੁੰਡੇ ਖੜੇ ਆ ਵੀ ਚਲੋ ਮਨ ਦੇ ਵਿੱਚ ਇਹ ਹੁੰਦਾ ਵੀ ਇੱਕ ਬੰਦਾ ਹੀ ਮੇਰੇ ਕਰਕੇ ਸੁਧਰ ਜੇ ਤੇ ਮੇਰੀ ਜੂਨ ਸੁਧਰ ਜੂਗੀ, ਕਿਉਂਕਿ ਮੈਂ ਕਿੰਨਿਆਂ ਦੀ ਜ਼ਿੰਦਗੀ ਖਰਾਬ ਕੀਤੀ। ਮੈਂ ਜਦੋਂ ਨਸ਼ਾ ਕਰਦਾ ਮੈਂ ਕਿੰਨੇ ਬੰਦੇ ਲਾਏ ਆਪਣੇ ਨਾਲ। ਅੱਜ ਮੈਨੂੰ ਇਹ ਮੈਂ ਛੱਡਿਆ, ਦੋਵਾਂ ਨਾਲ ਛਡਾਵਾਂ, ਉਹ ਦੋਵਾਂ ਦਾ ਹੋਰ ਛਡਾਉਣਗੇ। ਮੇਰੇ ਮਨ 'ਚ ਇਹੋ ਹੀ ਆ ਵੀ ਇਹ ਜਿਹੜੀ ਸਭ ਨਾਲੋਂ ਵੱਧ ਭਲਾ, ਬੜੀ ਖੁਸ਼ੀ ਹੁੰਦੀ ਜਦੋਂ ਕੋਈ ਭਰਾ ਨਸ਼ਾ ਛੱਡਦਾ ਨਾ, ਵੀ ਹਾਂ ਵੀ ਤੁਹਾਡੇ ਕਰਕੇ ਨਸ਼ਾ ਛੱਡਿਆ, ਮੇਰੇ ਕਰਕੇ, ਚਲੋ ਉਹ ਪਰਮਾਤਮਾ ਦਾ ਉਪਰਾਲਾ ਵੀ ਮੇਰੇ ਕਰਕੇ ਛੱਡਿਆ, ਬੜੀ ਖੁਸ਼ੀ ਹੁੰਦੀ ਵੀ ਇਹ ਭਰਾ ਨੇ ਨਸ਼ਾ ਛੱਡਿਆ, ਆਪਣੇ ਮਨ ਨੂੰ ਬੜੀ ਖੁਸ਼ੀ ਹੁੰਦੀ। ਮੇਰਾ ਬਾਪੂ ਪਹਿਲਾਂ ਪਿੰਡ ਆਉਂਦਾ ਹੁੰਦਾ ਸੀ, ਆਂਦਾ ਹੁੰਦਾ ਸੀ ਵੀ ਲੋਕੀ ਤਾਨੇ ਮਾਰਦੇ, ਤੇਰਾ ਮੁੰਡਾ ਉੱਥੇ ਡਿੱਗਾ ਈ, ਅੱਜ ਸੂਏ ਤੇ ਪਿਆ ਈ, ਅੱਜ ਕਮਾਦ 'ਚ ਪਿਆ ਈ, ਅੱਜ ਉੱਥੇ ਪਿਆ ਈ। ਆਂਦਾ ਜਦੋਂ ਤੂੰ ਨਸ਼ਾ ਛੱਡਤਾ ਮੈਂ ਫਿਰ ਪਿੰਡ ਆਉਣ ਲੱਗਾ ਨਾ, ਆਂਦਾ ਮੇਰੀ ਇੱਜ਼ਤ ਵੱਧ ਗਈ। ਜਿਨ੍ਹਾਂ ਦੇ ਮੁੰਡੇ ਨਸ਼ਾ ਕਰਦੇ ਸੀ ਜਾਂ ਰਿਸ਼ਤੇਦਾਰਾਂ 'ਚ ਕਰਦੇ ਸੀ ਨਾ, ਆਂਦਾ ਮੈਨੂੰ ਪੁੱਛਣ ਲੱਗ ਪਏ ਵੀ ਹੈਪੀ ਨੇ ਕਿੱਦਾਂ ਛੱਡਿਆ, ਅਸੀਂ ਵੀ ਛੱਡਣਾ, ਸਾਨੂੰ ਉਹਦੇ ਨਾਲ ਮਿਲਾ। ਆਂਦੇ ਇਹ ਹਾਲ ਹੋ ਗਿਆ ਸੀ। ਇਹ ਵੀਰ ਆ, ਇਹਦੇ ਘਰ ਵੀ ਮੈਂ ਆਇਆ, ਮਾਤਾ ਜੀ ਬੈਠੇ ਸੀ, ਮਾਤਾ ਜੀ ਰੋਣ ਡੇ। ਮੈਂ ਕਿਹਾ ਮਾਤਾ ਕੀ ਹੋਇਆ? ਮਾਤਾ ਜੀ ਨੇ ਇਹ ਗੱਲ ਕਹੀ ਵੀ ਆਹ ਚੱਕਰ ਇਹਨੇ ਤੇ ਘਰ ਦਾ ਛੱਡਿਆ ਕੱਖ ਨਹੀਂ ਆ ਤੇ ਬਾਂਹ ਵੀ ਇੱਕ, ਇਹ ਕੀ ਕਰੂਗਾ, ਨਿਆਣੇ ਵੀ ਆ, ਇਹ ਕੀ ਕਰੂਗਾ। ਮੈਂ ਇਹਨੂੰ ਵੀਰ ਨੂੰ ਸਮਝਾਇਆ ਵੀ ਤੂੰ ਮੇਰੇ ਨਾਲ ਚੱਲ। ਮੈਂ ਇਹ ਆਂਦਾ ਵੀ ਨਸ਼ਾ ਇਸ ਤਰ੍ਹਾਂ ਨਹੀਂ ਛੁੱਟਦਾ ਜਿੰਨਾ ਚਿਰ ਮੇਰਾ ਮਨ ਨਹੀਂ। ਮੈਂ ਕਿਹਾ ਤੂੰ ਮੇਰੇ ਨਾਲ ਚੱਲ, ਮਨ ਮੈਂ ਆਪੇ ਬਣਾ ਦੂੰ ਤੇਰਾ। ਇਹ ਮੇਰੇ ਨਾਲ ਚੱਲ ਗਿਆ ਵੀਰ, ਇਹਨੂੰ ਮੈਂ 1.5-2 ਮਹੀਨੇ ਰੱਖਿਆ ਰੀਹੈਬ 'ਚ, ਬਾਅਦ 'ਚ ਮੈਂ ਲੈ ਆਂਦਾ, ਕਿਉਂਕਿ ਰੀਹੈਬ 'ਚ ਵੀ ਜ਼ਿਆਦਾ ਚਿਰ ਨਹੀਂ, 2-3 ਮਹੀਨੇ ਬੜੇ ਹੁੰਦੇ, ਜ਼ਿਆਦਾ ਚਿਰ ਨਾ ਬੰਦੇ ਨੂੰ ਰੱਖੇ, ਜਿਵੇਂ 6-6 ਸਾਲ ਸਾਲ ਉਹ ਨਹੀਂ ਕਦੇ ਵੀ ਛੱਡੂ ਨਸ਼ਾ। ਤੇ ਇਹਨੂੰ ਮੈਂ ਲਿਆ ਕੇ ਮੁੜ ਕੇ ਆਪਣੇ ਨਾਲ ਜੋੜ ਕੇ ਰੱਖਿਆ ਵੀਰ ਨੂੰ। ਜਦੋਂ ਆਉਣਾ ਲੰਘਣਾ, ਇਹਨੂੰ ਮਿਲਣਾ, ਇਹਨੇ ਜੇ ਕਿਤੇ ਜਾਣਾ ਮੈਨੂੰ ਪੁੱਛਣਾ, ਜੇ ਦਵਾਈ ਵੀ ਲੈਣੀ ਇਹਨੇ ਡਾਕਟਰ ਕੋਲ ਮੈਨੂੰ ਪੁੱਛਣਾ ਵੀ ਦਵਾਈ ਆਹ ਗੋਲੀ ਆ, ਡਾਕਟਰ ਮੈਨੂੰ ਬੁਖਾਰ ਚੜਿਆ, ਮੈਂ ਦਵਾਈ ਲਵਾਂ ਕਿ ਨਾ ਲਵਾਂ। ਇੰਨਾ ਇਹਦੇ ਮਨ 'ਚ ਮੈਂ ਪਾਤਾ ਸੀ ਵੀ ਨਸ਼ਾ ਏਡੀ ਮਾੜੀ ਚੀਜ਼ ਆ। ਇਹ ਗੋਲੀ ਤੋਂ ਵੀ ਡਰ ਲੱਗ ਪਿਆ ਸੀ, ਇੱਕ ਸਿਰ ਪੀੜ ਦੀ ਤੋਂ ਵੀ, ਵੀ ਲਵਾਂ ਕਿ ਨਾ ਲਵਾਂ। ਮੁੜ ਕੇ ਇਹਦੇ ਹੀ ਜੜੀਏ ਮੁੜ ਕੇ ਪਿੰਡ ਦੋ ਪਿੰਡ ਤੇ ਹੋਰ ਸੀ, ਉਹਨਾਂ ਨੇ ਵੇਖਿਆ ਵੀ ਇੰਨਾ ਛੱਡਿਆ, ਮੈਨੂੰ ਫਿਰ ਉਹਨਾਂ ਪੁੱਛਿਆ, ਦੋ ਮੈਂ ਹੋਰ ਖੜੇ ਢਪਈਆਂ ਦੇ ਮੁੰਡੇ ਸੀ, ਉਹ ਵੀ ਮੁੰਡਾ ਬਹੁਤ 5-5 10-10 ਹਜ਼ਾਰ ਦੀ ਰੋਜ਼ ਦੀ ਪੀ ਜਾਂਦਾ ਸੀ, ਪੈਲੀ ਵੇਚਣ ਤੇ ਆ ਗਿਆ, ਉਹਨੂੰ ਵੀ ਖੜਿਆ ਸੀ। ਉਹਨੂੰ ਅੱਜ ਮੁੰਡੇ ਨੂੰ 3 ਸਾਲ ਹੋ ਗਏ, ਉਹਨੇ ਸ਼ਰਾਬ ਨੂੰ ਕਿ ਗੋਲੀ ਨੂੰ ਮੂੰਹ ਲਾ ਕੇ ਨਹੀਂ ਵੇਖਿਆ। ਤੇ ਮੇਰਾ ਤਾਂ ਇਹੋ ਉਪਰਾਲਾ ਹੁੰਦਾ ਵੀ ਕੋਈ ਭਰਾ ਮੇਰੇ ਕਰਕੇ ਸਹੀ ਹੋ ਜੇ, ਜਿਹੜੇ ਮੈਂ ਆਪਣੇ ਨਸ਼ੇ ਦੇ ਵਿੱਚ ਗਲਤ ਕੰਮ ਕੀਤਾ ਮੈਂ ਸ਼ਾਦੀ ਪੂਰਤੀ ਕਰ ਲਾਂ।
ਕਈਆਂ ਦੇ ਪੈਸੇ ਮਾਰੇ ਆ, ਕਿਤੇ ਚੋਰੀਆਂ ਕੀਤੀਆਂ, ਕਦੇ ਕੁਝ ਕੀਤਾ, ਵੀ ਉਹ ਮੈਂ ਛਤੀ ਪੂਰਤੀਆਂ ਪੂਰੀਆਂ ਕਰ ਲਾਂ, ਕਿਉਂਕਿ ਘਰ ਦੇ ਇੰਨੇ ਤੰਗ ਹੀ। ਹੁਣ ਘਰਦਿਆਂ ਨੂੰ ਪੁੱਛੋ, ਮਾਤਾ ਨੂੰ, ਐ ਪੂਰੇ ਉਹਨਾਂ ਨੂੰ ਟੈਨਸ਼ਨ ਨਹੀਂ ਹੁੰਦੀ ਵੀ ਰਾਤ ਆਵਾਂ, 10 ਵਜੇ ਆਵਾਂ, 12 ਵਜੇ ਆਵਾਂ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ। ਹੁਣ ਪਤਾ ਵੀ ਉਹਨੇ ਸਹੀ ਸਲਾਮਤ ਘਰ ਆਉਣਾ ਤੇ ਵਧੀਆ ਕੰਮ ਕਰਨ ਡਿਆ, ਕੋਈ ਡਰ ਹੀ ਨਹੀਂ। ਜਦੋਂ ਮੈਂ ਨਸ਼ਾ ਕਰਕੇ ਪਹਿਲਾਂ ਤਾਂ ਸਾਰਾ ਕੁਝ ਬਰਬਾਦ ਕਰਤਾ, ਮੁੜ ਕੇ ਹੌਲੀ ਹੌਲੀ ਪ੍ਰਮਾਤਮਾ ਦੀ ਕਿਰਪਾ ਨਾਲ ਮਿਹਨਤ ਕੀਤੀ, ਮਿਹਨਤ ਕਰਕੇ ਫੇਰ ਸਾਰਾ ਕੁਝ ਬਣਾ ਲਿਆ। ਸਾਨੂੰ ਇਹ ਦੱਸਿਆ ਗਿਆ ਸੀ ਜਦੋਂ ਉੱਥੇ ਕਰਦੇ ਸੀ, ਕਲਾਸ ਲੱਗਦੀ ਸੀ, ਸ਼ੇਅਰਿੰਗ ਹੁੰਦੀ ਸੀ, ਵੀ ਜਿਹੜਾ ਨਾਰਮਲ ਬੰਦਾ 10 ਸਾਲਾਂ 'ਚ ਇਮਾਨਦਾਰੀ ਨਾਲ ਕਮਾਈ ਕਰਦਾ ਨਾ, ਜਿਹੜਾ ਅਮਲੀ ਬੰਦਾ ਨਾ ਉਹ ਕਮਾਈ 2 ਸਾਲਾਂ 'ਚ ਉਨੀ ਕਰ ਸਕਦਾ ਇਮਾਨਦਾਰੀ ਦੇ ਨਾਲ, ਕਿਉਂਕਿ ਅਮਲੀ ਬੰਦੇ ਦਾ ਦਿਮਾਗ 101% ਚੱਲਦਾ। ਜੇ ਉਹਦਾ ਨਸ਼ੇ 'ਚ 101% ਚੱਲਦਾ, ਨਸ਼ਾ ਛੱਡ ਕੇ ਕਿੰਨਾ ਚੱਲੂ ਉਹਦਾ? ਕਿਉਂਕਿ ਜੇ ਉਹ ਕਿਸੇ ਨਾਲ ਬਿਜ਼ਨਸ ਵੀ ਕਰਦਾ, ਉਹਨਾਂ ਕੋਈ ਠੱਗੀ ਨਹੀਂ ਮਾਰ ਸਕਦਾ, ਕਿਉਂਕਿ ਉਹਦੇ ਆਪ ਠੱਗੀਆਂ ਦਾ ਬਾਦਸ਼ਾਹ ਹੁੰਦਾ, ਉਹਨਾਂ ਠੱਗੀ ਕੋ ਕਿੱਦਾਂ ਮਾਰ ਜੂ? ਅਮਲੀ ਬੰਦਾ ਜਿਹੜਾ ਨਸ਼ਾ ਛੱਡ ਕੇ ਇਮਾਨਦਾਰੀ ਨਾਲ 2 ਸਾਲਾਂ 'ਚ ਉਨੀ ਕਮਾਈ ਕਰ ਲੂ ਨਾਰਮਲ ਬੰਦੇ ਜਿੰਨੀ, ਆਪਣਾ ਉਹ ਬੇਸ ਤੇ ਆ ਜਾਊਗਾ।
ਹਰਪ੍ਰੀਤ, ਅਸੀਂ ਅਕਸਰ ਦੇਖਦੇ ਹਾਂ ਕਿ ਦੋਸਤ ਜਦੋਂ ਆਪਸ ਦੇ ਵਿੱਚ, ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕਰੀਏ ਤਾਂ ਕੋਈ ਵੀ ਕਿਸੇ ਨੂੰ ਚੰਗੀ ਗੱਲ ਦੱਸ ਕੇ ਰਾਜੀ ਨਹੀਂ। ਉਹਨੂੰ ਇਹ ਹੈ ਕਿ ਮੈਂ ਆਪਣੀ ਐਨਰਜੀ ਕਿਉਂ ਵੇਸਟ ਕਰਾਂ। ਇਹ ਮਿਸਾਲ ਹੈ ਹਨਾ, ਪੂਰੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਇਹ ਉਦਾਹਰਣ ਲੋਕ ਦਿਆ ਕਰਨਗੇ। ਤੇ ਜਦੋਂ ਬਲਰਾਜ ਔਖਾ ਸਮਾਂ ਸੀਗਾ, ਤੁਸੀਂ ਹੁਣ ਇੱਕ ਹੱਥ ਤੁਹਾਡਾ, ਤੁਸੀਂ ਹੁਣ ਮਿਹਨਤ ਕਰਦੇ ਹੋ, ਕਿਸ ਤਰ੍ਹਾਂ ਨਾਲ ਲੱਕੜਾਂ ਚੀਰਦੇ ਹੋ, ਆਰਾ ਚਲਾ ਰਹੇ ਹੋ, ਤਿਆਰ ਵੀ ਖੁਦ ਹੋਣਾ, ਪੱਗ ਵੀ ਖੁਦ ਬੰਨ੍ਹਣੀ। ਉਹ ਸਮਾਂ ਸੀਗਾ ਜਦੋਂ ਡਿੱਗੇ ਰਹਿਣਾ, ਪਏ ਰਹਿਣਾ, ਉਦੋਂ ਮਨ ਚ ਆਉਂਦਾ ਨਹੀਂ ਸੀਗਾ ਕਿ ਕਿਸ ਕਿਸ ਹਾਲਾਤ ਚ ਆ ਗਏ ਆ ਜਾਂ ਕਿਹੜੇ ਅਸੀਂ ਪੰਜਾਬ ਦੇ ਧਰਤੀ 'ਚ ਜੰਮੇ ਆ?
ਵੇਖੋ ਜੀ, ਉਦੋਂ ਆਉਂਦਾ ਤੇ ਹੈਗਾ ਸੀਗਾ ਜ਼ਰੂਰ, ਪਰ ਆਪਣੀ ਮਜਬੂਰੀ ਬਣ ਚੁੱਕੀ ਸੀ ਉਸ ਟਾਈਮ ਵੀ ਨਹੀਂ ਇਹ ਚੀਜ਼ ਤੋਂ ਮਤਲਬ ਖਹਿੜਾ ਨਹੀਂ ਛੁੱਟਦਾ ਵੀ। ਬਿਲਕੁਲ ਜਾਣਾ, ਜਿਹੜਾ ਬੰਦਾ ਮਤਲਬ ਬਿਲਕੁਲ ਹੌਲੇ ਤੋਂ ਹੌਲਾ ਹੁੰਦਾ, ਉਹਦੇ ਕੋਲ ਵੀ ਜਾ ਕੇ ਤੇ ਆਖਣਾ ਲੈ ਇੰਨੇ ਪੈਸੇ ਲੈ, ਤੇ ਪਤਾ ਨਹੀਂ ਉਹਨੇ ਕਿੱਥੇ ਸੱਦਣਾ, ਕਿੱਧਰ ਜਾਣਾ, ਕਿੱਧਰ ਨਹੀਂ। ਫਿਰ ਮੋਟਰਸਾਈਕਲ ਤੇ ਜਾਣਾ, ਸ਼ਹਿਰ ਤੱਕ ਜਾਣਾ ਵਾ, ਉਹ ਮੋਟਰਸਾਈਕਲ ਪੂਰੀ ਫੁੱਲ ਸਪੀਡ 'ਚ ਖੜਨਾ, ਜਿੱਥੇ ਮਰਜ਼ੀ ਵੱਜ ਕੇ ਬੰਦਾ ਮਰ ਜੇ, ਭਾਵੇਂ ਜੋ ਮਰਜ਼ੀ ਹੋ ਜੇ। ਚਲੋ ਫਿਰ ਵੀ ਬੜੀ ਰੱਬ ਦੀ ਕਿਰਪਾ ਜੇ ਵੀ ਅਸੀਂ ਆਪਣੇ ਤਰੀਕੇ ਨਾਲ ਵੀਰ ਨੇ ਚਲੋ ਉਪਰਾਲਾ ਕੀਤਾ ਤੇ ਅਸੀਂ ਵਧੀਆ ਲਾਈਨ ਦੇ ਵਿੱਚ ਪੈ ਗਏ ਹਾਂ, ਬੱਚੇ ਵੀ ਟਿਕਾਣੇ, ਬਿਲਕੁਲ ਸਾਰਾ ਕੁਝ ਕਿਰਪਾ ਰੱਬ ਦੀ।
ਉਸ ਵੇਲੇ ਜਿਹੜੀਆਂ ਗੱਲਾਂ ਹੁੰਦੀਆਂ ਨੇ ਨਸ਼ੇ ਦੇ ਵਿੱਚ, ਉਹ ਗੱਲਾਂ ਯਾਦ ਰਹਿੰਦੀਆਂ ਨੇ ਅੱਜ ਵੀ ਕਿ ਨਹੀਂ, ਉਹ ਭੁੱਲ ਜਾਂਦੀਆਂ? ਕਿਉਂਕਿ ਕਈ ਵਾਰੀ ਰਿਸ਼ਤੇਦਾਰ, ਆਂਢ ਗੁਆਂਢ ਸਾਰੇ ਸਮਝਾਉਣ ਤੇ ਲੱਗੇ ਹੁੰਦੇ ਆ। ਉਹ ਗੱਲਾਂ ਯਾਦ ਨੇ ਹੁਣ ਵੀ, ਕਿਹੜੀਆਂ ਕਿਹੜੀਆਂ ਗੱਲਾਂ ਤਾਨੇ ਵੱਜੇ ਜਾਂ ਕਿਹੜੀਆਂ ਚੰਗੀਆਂ ਗੱਲਾਂ ਕਿਸਨੇ ਕਹੀਆਂ?
ਪਤਾ ਕੀ ਚੱਕਰ ਸੀ, ਜਦੋਂ ਨਸ਼ਾ ਕਰੀਦਾ ਨਾ ਉਦੋਂ ਆਂਢ ਗੁਆਂਢ ਕੀ ਸਾਰਿਆਂ ਨੂੰ ਹੁੰਦਾ ਵੀ ਇਹਨੇ ਹੁਣ ਨਹੀਂ ਛੱਡਣਾ, ਇਹ ਗਿਆ, ਇਹਦਾ ਐਂਡ ਹੀ ਆ ਬਸ। ਜੋ ਟੀਕੇ ਲਾਉਣ ਲੱਗ ਪਿਆ, ਮੇਰਾ ਸਰੀਰ ਐ ਕਾਨੇ ਵਰਗਾ ਹੋ ਗਿਆ ਵੀ ਇਹ ਗਿਆ। ਜਦੋਂ ਮੈਂ ਕਿਤੇ ਪਿੰਡ, ਮੇਰੇ ਕੋਲ ਮੋਟਰਸਾਈਕਲ ਨਾ ਸਾਈਕਲ ਸੀ ਉਦੋਂ, ਕੀ ਕੁਝ ਵੀ ਨਹੀਂ, ਤੁਰ ਕੇ ਆਉਣਾ ਨਾ ਪਿੰਡ ਨੂੰ। ਜਦੋਂ ਤੁਰ ਕੇ ਆਉਣਾ ਤੇ ਆਂਢੀਆਂ ਗੁਆਂਢੀਆਂ ਮੋਟਰਸਾਈਕਲ ਲੰਘਣ ਨਹੀਂ ਆਉਣਾ ਨਾ, ਮੈਂ ਕਿਹਾ ਮੈਨੂੰ ਵੀ ਲੈ ਜਾਓ ਯਾਰ। ਉਹਨਾਂ ਨੇ ਆਖਣਾ ਐ ਨੂੰ ਨਹੀਂ ਜਾਣਾ ਸੀ, ਪਰੇ ਨੂੰ ਜਾਣਾ, ਤੇ ਗਾੜੀਆਂ ਉਹਨਾਂ ਨੇ ਆਉਣਾ ਐ ਨੂੰ ਹੀ, ਵੀ ਇਹਨੂੰ ਨਾ ਨਾਲ ਬਿਠਾ ਲਈਏ, ਵੀ ਇਹਨੂੰ ਨਾਲ ਬਿਠਾ ਲਿਆ ਤੁਹਾਡੀ ਬਦਨਾਮੀ ਹੋਣੀ। ਮਾਤਾ ਮੇਰੀ ਨੂੰ ਗੱਲਾਂ ਕਰਨੀਆਂ, ਮਾਤਾ ਨੇ ਕਿਤੇ ਭੋਗ ਤੇ ਜਾਣਾ, ਵਿਆਹ 'ਚ ਜਾਣਾ, ਉੱਥੇ ਜਾਣ ਜੋਗੇ ਨਹੀਂ ਰਹਿ ਗਏ। ਆਂਦੇ ਜਦੋਂ ਗੱਲਾਂ ਕਰਨੀਆਂ, ਅੱਜ ਅਮਲੀਆਂ ਨੇ ਇੱਥੇ ਚੋਰੀ ਕਰ ਲਈ, ਅੱਜ ਅਮਲੀਆਂ ਨੇ ਉੱਥੇ ਕਰ ਲਿਆ। ਆਂਦੇ ਹਨ ਮੂੰਹ ਦੇਣ ਨੂੰ ਨੀ ਮਾਤਾ ਰੋਂਦੀ ਹੁੰਦੀ ਸੀ ਘਰ ਆ ਕੇ।
ਚੋਰੀਆਂ ਕਰਦੇ ਰਹੇ ਤੁਸੀਂ ਪਹਿਲਾਂ?
ਚੋਰੀ ਮੈਂ ਕਰਦਾ ਰਿਹਾ ਨਸ਼ੇ 'ਚ। ਤੁਹਾਨੂੰ ਪਤਾ ਕਈ ਬੰਦੇ ਆਂਦੇ ਆ ਜੀ ਮੈਂ ਕੋਈ ਚੋਰੀ ਨਹੀਂ ਕੀਤੀ, ਮੈਂ ਤੇ ਆਪਣੇ ਘਰੋਂ ਨਸ਼ਾ ਕੀਤਾ।
ਘਰੋਂ ਕਿੰਨਾ ਕੁ ਚਿਰ ਕਰ ਲਾਂਗੇ? ਇੱਕ ਟਾਈਮ ਜੇ ਨਹੀਂ ਨਾ ਚੋਰੀ ਕੀਤੀ, ਉਹਨਾਂ ਤੇ ਵੀ ਉਹ ਟਾਈਮ ਆਊਗਾ ਜੇ ਨਹੀਂ ਛੱਡਿਆ ਨਸ਼ਾ। ਚੋਰੀ ਦਾ ਟਾਈਮ ਵੀ ਆਊ। ਮੈਂ ਵੀ ਨਹੀਂ ਕਰਦਾ ਹੁੰਦਾ ਵੀ ਘਰੋਂ ਕਰਦਾ ਮੈਂ ਜੀ, ਚਲੋ ਪੈਸੇ ਮਿਲ ਜਾਂਦੇ। ਪਰ ਉਹ ਇੱਕ ਟਾਈਮ ਇਹੋ ਜਿਹਾ ਆ ਗਿਆ ਵੀ ਚੋਰੀ ਵੀ ਕਰਨੀ ਪੈ ਗਈ, ਦਿਹਾੜੀ ਵੀ ਕਰਨੀ ਪੈ ਗਈ। ਚੰਗੇ ਭਲੇ ਹਨ, ਇੱਟਾਂ ਤੱਕ ਸੁੱਟੀਆਂ ਮੈਂ ਨਸ਼ੇ ਲਈ। ਇੱਕ ਇੱਟਾਂ ਕੋਠੇ ਤੇ ਕਿਸੇ ਨੇ ਉੱਪਰ ਚੜਾਉਣੀਆਂ ਸੀ, ਆਂਦਾ 1000 ਰੁਪਇਆ ਦੇ ਦਾਂਗੇ, ਕੋਈ ਬੰਦਾ ਲੱਭ ਦੋ। ਅਸੀਂ ਦੋ ਜਣੇ ਹਾਂ। ਮੈਂ ਕਿਹਾ ਬੰਦਾ ਜ਼ਰੂਰ ਲੱਭਣਾ, ਆਪਾਂ ਹੀ ਚੜਾ ਦਈਏ 1000 ਦਾ, ਆਪਾਂ ਨਸ਼ਾ ਕਰਾਂਗੇ। ਦਿਹਾੜੀਆਂ ਵੀ ਕੀਤੀਆਂ, ਜੱਟਾਂ ਦੇ ਮੁੰਡੇ ਹੋ ਗਏ, ਚੰਗੇ ਭਲੇ ਆ ਸਾਰਾ ਕੁਝ, ਤੇ ਚੋਰੀਆਂ ਵੀ ਕੀਤੀਆਂ। ਐਵੇਂ ਆਪਾਂ ਕਿਉਂ ਲੁਕਾਈਏ ਜੋ ਆਪਾਂ ਕੰਮ ਕੀਤਾ ਹਨਾ? ਆਪਾਂ ਸਾਰਾ ਕੁਝ ਕੀਤਾ, ਫੋਨ ਚੁੱਕੇ, ਚੋਰੀਆਂ ਕੀਤੀਆਂ, ਬੜਾ ਕੁਝ ਕੀਤਾ। ਤੇ ਘਰਦਿਆਂ ਮੇਰਿਆਂ ਵੀ ਉਦੋਂ ਜਾਂਦਾ ਹੁੰਦਾ ਨਾ ਸਵੇਰੇ ਮੈਂ ਘਰੇ, ਮਾਤਾ ਨੇ ਆਖਣਾ ਵੀ ਵਾਪਸ ਨਾ ਤੂੰ ਆਵੇਂ, ਉੱਥੇ ਮਰ ਜੇ। ਇਹੋ ਜਿਹੇ ਹਾਲ ਹੋ ਗਏ, ਘਰਦਿਆਂ ਨੂੰ ਮਜਬੂਰ ਹੋ ਗਿਆ ਹੈ। ਹੁਣ ਮਾਤਾ ਵੀ ਇੰਨੀ ਖੁਸ਼ ਆ, ਇੰਨਾ ਮੇਰਾ ਕਰਦੇ ਆ। ਰਾਤ ਮੈਨੂੰ 2 ਵਜੇ 1 ਵਜੇ ਆਵਾਜ਼ ਮਾਰਨ, ਮੈਂ ਉੱਠ ਕੇ ਉਸ ਵੇਲੇ ਜਾਂਦਾ। ਮਾਤਾ ਕੀ ਹੋਇਆ? ਬਾਪੂ ਜੀ ਚਲੋ ਪੂਰੇ ਹੋ ਗਏ, ਉਹ ਵੀ ਬੜਾ ਕਰਦੇ ਰਹੇ। ਉਹਨਾਂ ਦੇ ਹੁੰਦਿਆਂ ਮੈਂ ਨਸ਼ਾ ਛੱਡਤਾ ਸੀ 4 ਸਾਲ ਪਹਿਲਾਂ ਨਸ਼ਾ ਛੱਡਤਾ ਸੀ ਮੈਂ, ਜਦੋਂ ਡੈਥ ਹੋਈ ਉਹਨਾਂ ਦੀ। ਉਹ ਵੀ
ਹੁਣ ਉਹ ਗੱਲਾਂ ਯਾਦ ਕਰਕੇ ਅੱਖਾਂ ਭਰੀਆਂ ਨੇ, ਕਿਉਂਕਿ ਜਦੋਂ ਇੱਕ ਮਾਂ ਦੇ ਮੂੰਹੋਂ ਇਹ ਸ਼ਬਦ ਨਿਕਲ ਜਾਏ ਕਿ ਮਾਂ ਅਕਸਰ ਦੁਆ ਦਿੰਦੀ ਹੈ ਤੇ ਮਾਂ ਨੇ ਇੰਨੀ ਵੱਡੀ ਬਦਦੁਆ ਦੇ ਦਿੱਤੀ ਕਿ ਵਾਪਸ ਨਾ ਆਵੀਂ। ਸੋ ਉਸ ਟਾਈਮ ਤੇ ਕੁਝ ਬੀਤੀ ਸੀ ਮਨ ਤੇ ਜਾਂ ਕਿਵੇਂ ਉਹ ਉਦੋਂ ਕਦੋਂ ਲੱਗਾ ਤੁਹਾਨੂੰ ਕਿ ਮੈਂ ਵਾਪਸ ਆਉਣਾ ਹੁਣ? ਤੇ ਸਭ ਤੋਂ ਵੱਡਾ ਸਵਾਲ ਕਿ ਨਸ਼ਾ ਮਿਲਦਾ ਕਿਵੇਂ ਸੀਗਾ, ਅਵੇਲੇਬਿਲਟੀ ਕਿੱਦਾਂ ਦੀ ਇੱਥੇ ਜਾਂ ਪੰਜਾਬ 'ਚ ਬਾਕੀ ਹਿੱਸਿਆਂ ਦੀ ਗੱਲ ਕਰੀਏ, ਤੁਹਾਨੂੰ ਕੀ ਲੱਗਦਾ ਹੈ ਕਿ ਅਵੇਲੇਬਿਲਟੀ ਠੀਕ ਸੀ ਤਾਂ ਭੱਜ ਕੇ ਨਸ਼ਾ ਮਿਲ ਜਾਂਦਾ ਹੈ?
ਨਸ਼ੇ ਦੀ ਜਿਹੜੀ ਗੱਲ ਆ ਨਾ, ਜਿਸ ਤਰ੍ਹਾਂ ਕਹਿੰਦੇ ਆ ਕਰਿਆਨੇ ਦੀਆਂ ਦੁਕਾਨਾਂ ਤੇ ਵਿਕਿਆ ਕਰੂਗਾ। ਫੋਨ ਕਰੀਦਾ ਸੀ, ਨਸ਼ਾ ਲਾਗੇ ਆਪਣੇ ਪਿੰਡ ਆ ਜਿਹੜੇ ਸਾਰਿਆਂ ਨੂੰ ਮਿਲਦਾ, ਫੋਨ ਕਰੀਦਾ ਉਸ ਵੇਲੇ ਉਹ ਫੜਾ ਜਾਂਦੇ ਹੁੰਦੇ ਸੀ ਨਸ਼ਾ। ਪੈਸੇ ਇੱਕ ਮੁੱਠ 'ਚ ਪੈਸੇ ਫੜਾਓ, ਤੁਹਾਨੂੰ ਮੈਂ ਹੁਣੇ ਦੱਸ ਦੇਣਾ ਕਿੰਨੇ ਵੇਚਦੇ। ਇੱਕ ਮੁੱਠ 'ਚ ਪੈਸੇ ਫੜਾਓ, ਇੱਕ 'ਚ ਨਸ਼ਾ ਫੜਾ ਦਿੰਦੇ ਸੀ। ਇੰਨਾ ਨਸ਼ਾ ਬੁਰਾ ਹਾਲ ਆ ਪਿੰਡਾਂ ਦੇ ਵਿੱਚ, ਹਰ ਗਲੀ ਮੋੜ ਦੇ ਉੱਤੇ ਨਸ਼ਾ ਵਿਕਣ ਡਿਆ, ਹਰ ਗਲੀ ਮੋੜ ਤੇ। ਪ੍ਰਸ਼ਾਸਨ ਕੁਝ ਨਹੀਂ ਕਰਦਾ। ਮੈਂ ਢਪਈਆਂ ਪਿੰਡ ਹੋ ਗਿਆ, ਇੱਧਰ ਹੋ ਗਏ, ਸ਼ਰੇ ਆਮ ਹੀ ਨਸ਼ਾ ਉੱਥੇ, ਜਨਾਨੀਆਂ ਕੀ, ਕੁੜੀਆਂ ਮੁੰਡੇ ਕੀ, ਉਹ ਵੀ ਨਸ਼ਾ ਵੇਚਣ ਡੇ। ਇਹ ਹਾਲ ਆ। ਮੈਂ ਇੱਕ ਵਾਰ ਨਸ਼ਾ ਲੈਣ ਗਿਆ ਢਪਈਆਂ ਤੋਂ ਹੀ, ਮੇਰੇ ਕੋਲ ਪੈਸੇ ਥੋੜੇ ਸੀ, ਮੈਂ ਭੈਣ ਦਾ ਫੋਨ ਚੁੱਕਿਆ ਸੀ। ਉਹ 200-300 ਦਾ ਵਿਕ, ਉਦੋਂ ਨੰਬਰ ਵਾਲੇ ਫੋਨ ਚੱਲਦੇ ਹੁੰਦੇ ਸੀ ਛੋਟੇ, 1100 1100 ਜਿਹੜੇ, ਉਹ ਚੁੱਕਿਆ ਵੇਚਿਆ ਤੇ ਆਂਦਾ ਵੇਚ ਦੇ ਜਿੰਨੇ ਦਾ ਉਹ ਮੈਂ ਤੈਨੂੰ ਦੇ ਦੂੰਗਾ। 200-300 ਦਾ ਵਿਕਿਆ। ਮੇਰੇ ਕੋਲ ਮੋਟਰਸਾਈਕਲ ਸੀ, ਮੈਂ ਗਿਆ, ਆਂਦਾ ਇੰਨੇ ਤੱਕ ਨਹੀਂ ਮੈਂ ਦੇਣਾ। ਤੇ ਮੈਂ ਫਿਰ ਮੋਟਰਸਾਈਕਲ ਦੀ ਚਾਬੀ ਫੜਾਇਆ ਉਹਨੂੰ, ਮੈਂ ਤੂੰ ਮੋਟਰਸਾਈਕਲ ਹੀ ਰੱਖ ਲਾ। ਉਹਨੂੰ ਮੋਟਰਸਾਈਕਲ ਦੇ ਕੇ ਤੇ ਮੈਂ 8-10 ਕਿਲੋਮੀਟਰ ਤੁਰ ਕੇ ਹੀ ਆਇਆ ਘਰ। ਨਸ਼ਾ ਲਾ ਲਿਆ, ਟੀਕਾ ਲਾ ਲਿਆ ਸੜਕ ਤੇ ਬਹਿ ਕੇ, ਫਿਰ ਮੈਂ ਭੱਜਿਆ ਹੀ ਆਇਆ। ਇਹ ਹਾਲ ਹੋ ਗਏ। ਜਿਹੜੀ ਚੀਜ਼ ਮੈਂ ਜੈਕਟ ਤੱਕ ਲਾ ਕੇ ਫੜਾਤੀ ਸੀ ਆਪਣੀ, ਮੈਨੂੰ ਬਾਹਰੋਂ ਆਈ ਸੀ ਜੈਕਟ, ਮੈਂ ਜੈਕਟ ਲਾ ਕੇ ਦਿਆਂ ਵੀ ਨਸ਼ਾ ਦੇ ਦੇ, ਨਾਲੇ ਜੈਕਟ ਰੱਖ ਲਾ। ਘੜੀ ਬਾਹਰੋਂ ਲਿਆ ਕੇ ਦਿੱਤੀ ਸੀ, ਘੜੀ ਵੀ ਭਾਈਆ ਮੇਰਾ ਆਇਆ ਬਾਹਰੋਂ, ਘੜੀ ਲਿਆ ਕੇ ਦਿੱਤੀ, ਮੈਂ ਘੜੀ ਵੀ ਉਹਨੂੰ ਦੇ ਆ, ਮਾਲੇ ਘੜੀ ਵੀ ਰੱਖ ਲਾ, ਨਸ਼ਾ ਦੇ ਦੇ ਤੂੰ ਬਸ। ਐਂ ਕਰਕੇ ਉਹਦੇ ਗੋਡੇ ਘੁੱਟਦਾ ਹੁੰਦਾ ਸੀ ਜਾ ਕੇ, ਦੁੱਕੀ ਦਾ ਬੰਦਾ ਨਹੀਂ ਸੀ, ਉਹਦੇ ਗੋਡੇ ਘੁੱਟਣੇ ਪੈਂਦੇ ਸੀ ਜਾ ਕੇ ਨਸ਼ੇ ਲਈ ਇੱਕ। ਇੱਥੋਂ ਤੱਕ ਬੰਦਾ ਗਿਰ ਜਾਂਦਾ, ਇੰਨਾ ਡਿੱਗ ਪਿਆ ਮੈਂ ਵੀ ਮਾਂ ਤਾਂ ਨੇ ਆਖਣਾ ਮਰ ਜੇ। ਮੈਂ ਉਦੋਂ ਗੱਲ ਤੇ ਕਦੀ ਗੌਰੀ ਨਹੀਂ ਸੀ। ਆਂਦੇ ਤੇ ਆਂਦੇ ਰਹਿਣ, ਜੋ ਮਰਜ਼ੀ ਆਂਦੇ ਰਹਿਣ, ਮੈਨੂੰ ਕੋਈ ਪਰਵਾਹ ਨਹੀਂ। ਮੈਨੂੰ ਇੱਕ ਨਸ਼ਾ ਚਾਹੀਦਾ, ਨਾ ਮੈਨੂੰ ਘਰ ਦੀ ਦਾ, ਨਾ ਪਰਿਵਾਰ ਦੀ ਦਾ, ਨਾ ਰਿਸ਼ਤੇਦਾਰੀ, ਮੈਨੂੰ ਇੱਕ ਨਸ਼ਾ ਚਾਹੀਦਾ। ਇੱਥੋਂ ਤੱਕ ਰਿਸ਼ਤੇਦਾਰਾਂ ਨੇ ਆਖਣਾ ਸ਼ੁਰੂ ਕਰਤਾ ਸੀ ਮਾਤਾ ਨੂੰ ਵੀ ਤੁਸੀਂ ਆਉਣਾ ਤੇ ਆਇਓ, ਹੈਪੀ ਨੂੰ ਨਾਲ ਨਾ ਲਿਆਇਓ।
ਉਹਨੂੰ ਸਾਡੇ ਕੋਲ ਨਹੀਂ ਲਿਆਉਣਾ ਇੱਥੇ, ਨਾਲ ਸਾਡੀ ਬਦਨਾਮੀ ਹੁੰਦੀ ਆ, ਉਹ ਨਸ਼ਾ ਕਰਦਾ। ਇਹ ਹਾਲ ਹੋ ਗਏ। ਅੱਜ ਉਹ ਬੰਦੇ ਮੈਨੂੰ ਆਂਦੇ ਆ ਵੀ ਸਾਡੇ ਕੋਲ ਆਈ ਕਿਤੇ ਸਾਡਾ ਵੀ, ਮੈਂ ਨਾਂ ਨਹੀਂ ਉਹਦਾ ਲੈਣਾ ਬੰਦੇ ਦਾ ਹੁਣ ਉਹਨਾਂ ਦਾ, ਉਹ ਵੀ ਸ਼ਰਾਬ ਪੀਂਦਾ, ਉਹ ਵੀ ਕਰਦਾ ਵਾ, ਤੂੰ ਉਹਨੂੰ ਸਮਝਾ ਕੇ। ਮੈਂ ਕਈ ਵਾਰ ਬਹਿ ਕੇ ਸੋਚਦਾ, ਮੇਰੇ ਹੋਰ ਤੇ ਹੋ ਜਾਂਦਾ ਵੀ ਮੈਂ ਕਿਹਾ ਉਹ ਵੀ ਟਾਈਮ ਸੀ ਜਦੋਂ ਆਂਦੇ ਹੈਪੀ ਨੂੰ ਲਿਆਈ ਨਾ, ਅੱਜ ਉਹ ਆਪ ਆਂਦੇ ਵੀ ਉਹਨੂੰ ਆ ਕੇ ਸਮਝਾ ਤੂੰ। ਉਦੋਂ ਮਨ ਨੂੰ ਬੜੀ ਤਸੱਲੀ ਜੀ ਮਿਲਦੀ ਆ ਵੀ ਆਪਣੇ ਮੂੰਹੋਂ ਤਾਰੀਫ ਸਾਰੇ ਕਰਨ, ਜਦੋਂ ਕੋਈ ਕਰੇ ਨਾ ਉਦੋਂ ਬੜੀ ਮਿਲਦੀ। ਹੁਣ ਸਾਰੇ ਪਿੰਡ ਨੂੰ ਨਾ ਮੈਨੂੰ ਕੋਈ ਦੁਕਾਨ 'ਚ ਨਹੀਂ ਵੜਨ ਦਿੰਦਾ। ਅੱਜ ਮੈਂ ਪਿੰਡ ਦੁਕਾਨ ਜਾਵਾਂ, ਕੁਰਸੀ ਛੱਡ ਦਿੰਦੇ ਵੀ ਬਹਿ ਜਾ। ਇੱਕ ਨਸ਼ਾ ਛੱਡ ਕੇ ਇੱਜ਼ਤ ਬਣੀ ਆ, ਠੀਕ ਆ। ਨਸ਼ੇ 'ਚ ਤੇ ਬੰਦਾ ਜ਼ੀਰੋ ਆ। ਗੱਲ ਕੀ ਆਂਦੇ ਆ ਵੀ ਮਰ ਜਾਣਾ ਤੇ ਸਾਰਿਆਂ ਨੇ ਹੀ ਆ, ਹਨਾ, ਮਰਨਾ ਸਾਰਿਆਂ ਨੇ ਹੀ ਆ। ਜਿਹੜਾ ਨਸ਼ੇ 'ਚ ਮਰ ਗਿਆ ਉਹਨੂੰ ਆਖਣਗੇ ਵੀ ਅਮਲੀ ਗੰਦ ਮੁੱਕ ਗਿਆ। ਲੋਕੀ ਇਹੋ ਆਖਣਗੇ, ਹੋਏ ਆ ਮੇਰੇ ਨਾਲ, ਮੈਂ ਅੱਖੀਂ ਸੁਣਿਆ ਮੁੰਡਿਆਂ ਜਿਹੜੇ ਪੂਰੇ ਹੋ ਗਏ, ਮੇਰੇ ਨਾਲ ਰਹਿੰਦੇ ਸੀ, ਉਹ ਹੋ ਗਏ ਪੂਰੇ। ਅਗਲੇ ਆਂਦੇ ਸੀ ਗੰਦ ਮੁੱਕ ਗਿਆ ਪਿੰਡ 'ਚੋਂ, ਮਰ ਗਿਆ। ਤੇ ਹੁਣ ਚੰਗੇ ਕੰਮ ਕਰਕੇ ਮਰਾਂਗੇ ਤੇ ਲੋਕੀ ਆਖਣਗੇ ਚਲੋ ਚੰਗਾ ਸੀ ਵੀ ਇਹ ਚੰਗੇ ਪਾਸੇ ਲਾਉਂਦਾ ਸੀ ਲੋਕਾਂ ਨੂੰ, ਚੰਗਾ ਸੀ, ਚੰਗਾ ਕਹਿਣਗਾ ਕੋਈ। ਜੇ ਨਸ਼ਾ ਕਰਕੇ ਮਰ ਗਏ ਲੋਕਾਂ ਨੇ ਕਹਿਣਾ ਅਮਲੀ ਨਸ਼ੇੜੀ ਮਰ ਗਿਆ।
ਬਲਰਾਜ, ਕਿੰਨਾ ਕੁ ਨੁਕਸਾਨ ਜਦੋਂ ਇਸ ਸਮੇਂ 'ਚ ਹੋਇਆ, ਜਦੋਂ ਨਸ਼ੇ 'ਚ ਪਏ ਹੋ, ਕਿਉਂਕਿ ਹੁਣ ਤੁਹਾਡਾ ਵਧੀਆ ਕੰਮ ਆ ਰਿਹਾ, ਪਰਿਵਾਰ ਵਾਲੇ ਤੁਹਾਡੇ ਕੀ ਗੱਲ ਕਰਦੇ ਹੁੰਦੇ ਸੀਗੇ? ਮੈਂ ਹੁਣ ਦੇਖਿਆ ਕਿ ਮਾਤਾ ਜੀ ਨੇ ਅੰਮ੍ਰਿਤ ਛਕਿਆ ਹੋਇਆ, ਦੁਕਾਨ ਤੇ ਵੀ ਬੈਠੇ ਹੋਏ ਆ, ਹੁਣ ਮਾਤਾ ਜੀ ਖੁਸ਼ ਨੇ?
ਪੂਰੀ ਖੁਸ਼ ਹੈ ਜੀ ਹੁਣ। ਹੁਣ ਖੁਸ਼ ਹੈ ਜੀ ਪੂਰੇ। ਹੁਣ ਰੋਟੀ ਪਾਣੀ ਟਾਈਮ ਨਾਲ ਮਿਲਦਾ ਸਾਰਾ ਕੁਝ ਹੀ। ਹਾਂਜੀ, ਬਾਕੀ ਆਪਾਂ ਤੇ ਵੈਸੇ ਹੁਣ ਤੇ ਚਲੋ ਕਾਰੋਬਾਰ ਦੇ ਵਿੱਚ ਰੁੱਝ ਗਏ ਹਨਾ। ਮੈਂ ਤੇ ਹਰ ਇੱਕ ਨੂੰ ਇਹੋ ਅਪੀਲ ਕਰੂੰਗਾ ਵੀ ਬੱਚੇ ਜਿਹੜੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਆ ਵੀ ਇਹ ਨਸ਼ੇ ਤੋਂ ਦੂਰ ਰਹਿਣ, ਇਹ ਬਹੁਤ ਚੀਜ਼ ਮਾੜੀ ਹੈ।
ਹੋਰ ਕੀ ਆਪਣੇ ਵੱਲੋਂ ਤੁਸੀਂ ਉਪਰਾਲੇ ਕਰਦੇ ਸੀ? ਜਿਵੇਂ ਹਰਪ੍ਰੀਤ ਨੇ ਕਿਹਾ ਕਿ ਮੈਨੂੰ ਹੁੰਦਾ ਸੀ ਕਿ ਮੈਂ ਛੱਡਾਂ, ਹਨਾ, ਜਿਵੇਂ ਰਿਸ਼ਤੇਦਾਰਾਂ ਨੇ ਪੂਰਾ ਦਰਵਾਜ਼ੇ ਬੰਦ ਕਰਤੇ, ਘਰਦਿਆਂ ਨੇ ਕਹਿ ਦਿੱਤਾ, ਸੋ ਤੁਹਾਡੇ ਨਾਲ ਕੀ ਜਿਹੜੀ ਉਸ ਸਮੇਂ 'ਚ ਬੀਤੀ ਹੈ ਤੇ ਅੱਜ ਨੌਜਵਾਨਾਂ ਨੂੰ ਜਾਂ ਜਿਹੜੇ ਇਸ ਦਲਦਲ 'ਚ ਫਸੇ ਉਹਨਾਂ ਨੂੰ ਕਿੱਦਾਂ ਬਾਹਰ ਕੱਢਣ ਵਾਸਤੇ ਅਪੀਲ ਕਰਦੇ ਹੋ?
ਮੈਂ ਤੇ ਇਹੋ ਕਹਿਣਾ ਹਰ ਇੱਕ ਨੂੰ ਵੀ ਬੱਚਿਆਂ ਨੂੰ ਵੀ ਨਸ਼ੇ ਤੋਂ ਦੂਰ ਰਹੋ, ਇਹ ਚੀਜ਼ ਬਹੁਤ ਮਾੜੀ ਆ। ਹਾਂਜੀ, ਬਾਕੀ ਹੁਣ ਅੱਗੇ ਬੱਚੇ ਬਹੁਤ ਵੱਧ ਚੁੱਕੇ ਨੇ, ਹੁਣ ਗਾਂਹ ਦੇ ਨਸ਼ਾ ਬਹੁਤ ਵਿਕ ਰਿਹਾ। ਹਾਂਜੀ।
ਅੱਜ ਦੇ ਹਾਲਾਤ ਵੇਖ ਕੇ ਕੀ ਜਦੋਂ ਕੋਈ ਨਸ਼ੇ 'ਚ ਕੋਈ ਡਿੱਗਿਆ ਹੋਵੇ ਤਾਂ ਕੀ ਮਨ 'ਚ ਆਉਂਦਾ, ਸਭ ਤੋਂ ਪਹਿਲੀ ਤਸਵੀਰ ਕੀ ਨਜ਼ਰ ਆਉਂਦੀ ਹੈ?
ਤਸਵੀਰ ਇਹੋ ਨਜ਼ਰ ਆਉਂਦੀ ਹੈ ਕਿ ਮਤਲਬ ਚੰਗਾ ਨਹੀਂ ਹੋਣ ਡਿਆ ਜਿਹੜਾ ਬੰਦਾ ਕਰਦਾ ਵਾ।
ਜਿਹੜਾ ਬੰਦਾ ਡਿੱਗਾ ਨਾ ਨਸ਼ੇ 'ਚ ਕਰਕੇ ਡਿੱਗਾ ਹੈ ਨਾ, ਉਹ 'ਚ ਆਪਣੀ ਤਸਵੀਰ ਨਜ਼ਰ ਆਉਂਦੀ ਆ ਵੀ ਮੈਂ ਵੀ ਕਿਸੇ ਟਾਈਮ ਹੀ ਮੈਂ ਵੀ ਇੱਥੇ ਚੱਕਰ ਦੇ ਵਿੱਚ ਡਿੱਗਾ ਹਾਂ, ਠੀਕ ਆ। ਉਹ ਵੇਖ ਕੇ ਬੜਾ ਹੋਰ ਤਰ੍ਹਾਂ ਹੁੰਦਾ ਵਾ, ਉਹਨਾਂ ਨੂੰ ਸਮਝਾਈਦਾ, ਪਰ ਜਦੋਂ ਉਹਨਾਂ ਨਸ਼ੇ ਤੇ ਭੂਤ ਸਵਾਰ ਹੋਵੇ ਉਦੋਂ ਉਹ ਲੱਗਦਾ ਸਮਝਾਉਣ ਵਾਲਾ ਦੁਸ਼ਮਣ ਹਾਂ, ਕਿਉਂਕਿ ਸਾਡੇ ਨਾਲ ਉਹ ਬੀਤੀਆਂ।
ਕਈ ਵਾਰੀ ਲੱਗਦਾ ਹੈ ਕਿ ਜਦੋਂ ਕਹਿ ਦੋ ਕਿ ਨਸ਼ਾ ਨਹੀਂ ਮਿਲਿਆ, ਤੋੜ ਵੱਜੀ ਹੈ, ਉਹ ਜਦੋਂ ਤੋੜ ਵੱਜਦੀ ਹੈ, ਨਹੀਂ ਨਸ਼ਾ ਮਿਲਦਾ, ਡੋਜ਼ ਨਹੀਂ ਮਿਲਦੀ, ਉਦੋਂ ਕੀ ਡੈਥ ਹੁੰਦੀ ਹੈ, ਉਹਦਾ ਕਾਰਨ ਬਣਦਾ? ਕਈ ਨੌਜਵਾਨ ਦੇ ਮਨ ਦੇ ਵਿੱਚ ਇਹ ਵਹਿਮ ਵੜਿਆ ਕਿ ਜੇ ਸਾਨੂੰ ਡੋਜ਼ ਨਹੀਂ ਮਿਲੀ ਹੈ, ਸਾਡਾ ਡੰਗ ਨਾ ਸਰਿਆ ਤੇ ਅਸੀਂ ਮਰ ਜਾਂਗੇ ਉੱਥੇ।
ਨਹੀਂ, ਇਹ ਵਹਿਮ ਆ ਵੀ ਨਸ਼ਾ ਛੱਡ ਕੇ ਆਪਾਂ ਮਰ ਜਾਂਗੇ। ਨਸ਼ਾ ਛੱਡ ਕੇ ਨਹੀਂ ਮਰਦਾ, ਆਪਾਂ ਨਸ਼ਾ ਕਰਕੇ ਹੀ ਮਰਾਂਗੇ ਜਦੋਂ ਮਰੇ।
ਨਸ਼ਾ ਛੱਡ ਕੇ ਬੰਦਾ ਕਦੀ ਨਹੀਂ ਮਰਦਾ। ਇਹ ਮੈਂ ਮੁੰਡਿਆਂ ਨੂੰ ਨੌਜਵਾਨਾਂ ਨੂੰ, ਇਹ ਵਹਿਮ ਹੈ ਇੱਕ ਤੁਹਾਡੇ ਮਨ 'ਚ ਵਹਿਮ ਹੈ ਵੀ ਚਿੱਟਾ ਇਹ ਛੁੱਟਣਾ ਹੀ ਨਹੀਂ ਸਾਰੀ ਉਮਰ, ਜੇ ਮੈਂ ਇਹ ਛੱਡਿਆ ਮੈਨੂੰ ਗੋਲੀ ਕੈਪਸੂਲ ਕੋਈ ਨਾ ਕੁਝ ਖਾਣਾ ਪੈਣਾ ਜਾਂ ਹਸਪਤਾਲ ਵਾਲੀ ਗੋਲੀ। ਮੇਰੇ ਮਨ 'ਚ ਹੀ ਵਹਿਮ ਸੀ ਮੈਨੂੰ ਕੋਈ ਨਾ ਕੁਝ ਖਾਣਾ ਪੈਣਾ, ਪਰ ਇਹ ਛੁੱਟ ਜਾਂਦਾ ਵਾ। ਆਪਣਾ ਮਨ ਚਾਹੀਦਾ ਵਾ, ਸੰਗਤ ਤੋਂ ਦੂਰ ਚਾਹੀਦੇ ਕੋਈ ਥੋੜਾ ਚਿਰ, ਰੀਹੈਬ ਸੈਂਟਰ 'ਚ ਜਾਣ, ਇੱਕੋ ਹੀ ਇਹਦਾ ਹੱਲ ਆ। ਸਰਕਾਰੀ ਹਸਪਤਾਲੋਂ ਦਵਾਈਆਂ ਖਾ ਲੀਆਂ, ਪ੍ਰਾਈਵੇਟੋਂ ਖਾ ਲੀਆਂ, ਸਾਰੇ ਖਾ ਲੀਆਂ, ਕਿਤੇ ਨਹੀਂ ਛੁੱਟਿਆ, ਕਿਤੇ ਨਹੀਂ ਨਸ਼ਾ ਛੁੱਟਿਆ। ਬਸ ਫਿਰ ਕਿਸੇ ਮੇਰੇ ਭਰਾ ਨੇ, ਪਹੂ ਪਿੰਡ ਦਾ ਸੀ ਮੁੰਡਾ, ਉਹਨੇ ਮੇਰੇ ਦੱਸ ਪਾਈ ਸੈਂਟਰ ਦੀ ਤੇ ਮੈਨੂੰ ਉੱਥੇ ਗਿਆ ਤੇ ਉੱਥੇ ਮੈਨੂੰ ਵਹਿਮ ਆ ਇਹ ਕਿੱਥੋਂ ਨਸ਼ਾ ਛੁਡਾ ਲੈਣਗੇ। ਤੇ ਜਦੋਂ ਮੇਰਾ 15-20 ਦਿਨਾਂ ਬਾਅਦ ਮੈਨੂੰ ਨੀਂਦ ਆਉਣ ਲੱਗ ਪਈ, ਮੇਰੇ ਅੰਦਰ ਮਨ 'ਚ ਖੁਸ਼ੀ ਹੋਈ। ਮੈਂ ਕਿਹਾ ਵੀ ਯਾਰ ਮੈਨੂੰ ਤਾਂ ਨੀਂਦ ਨਹੀਂ ਆਉਂਦੀ ਹੁੰਦੀ, ਮੇਰੇ ਮਨ 'ਚ ਵਹਿਮ ਹੀ ਨੀਂਦ ਨਹੀਂ ਆਉਂਦੀ ਨਸ਼ਾ ਛੱਡ ਕੇ, ਤੇ ਮੈਂ ਤਾਂ ਸੌਣ ਵੀ ਲੱਗ ਪਿਆ, ਰੋਟੀ ਵਧੀਆ ਖਾਣ ਲੱਗ ਪਿਆ, ਵਧੀਆ ਮਨ 'ਚ ਖੁਸ਼ੀ ਵੀ ਹੁੰਦੀ ਆ, ਸਾਰਾ ਕੁਝ ਹੁੰਦਾ। ਪਰ ਇੱਥੇ ਆਪਣਾ ਛੱਡਣ ਨੂੰ ਜੀ ਕਰਦਾ ਪਰ ਛੁੱਟਦਾ ਨਹੀਂ ਉਹ ਚੀਜ਼, ਇਹੋ ਜਿਹੀ ਆਪ ਨੂੰ ਜਕੜਿਆ ਉਹਨੇ।
ਸੋ ਇਹ ਜਿਵੇਂ ਅਸੀਂ ਕਹਿੰਦੇ ਆ ਕਿ ਦੋਸਤੀ ਪੱਕੀ ਹੈ, ਦੋ ਦੋਸਤ ਇਕੱਠੇ ਹੁੰਦੇ ਨੇ ਤੇ ਪੂਰੀ ਦੁਨੀਆ ਜਿੱਤ ਲੈਂਦੇ ਨੇ। ਇਹ ਜਿਹੜੀ ਮਿਸਾਲ ਹੈ ਕਾਇਮ ਕੀਤੀ ਹੈ ਚੋਗਾਵਾਂ ਪਿੰਡ ਦੇ। ਇੱਕ ਦੋਸਤ ਨੇ ਨਸ਼ਾ ਛੱਡਿਆ, ਦੂਜੇ ਨੂੰ ਵੀ ਪ੍ਰੇਰਿਤ ਕੀਤਾ, ਖੁਦ ਰੀਹੈਬ ਸੈਂਟਰ ਲੈ ਕੇ ਗਏ ਔਰ ਉਸ ਤੋਂ ਬਾਅਦ ਨਾਲ ਰੱਖਣਾ ਸ਼ੁਰੂ ਕੀਤਾ ਔਰ ਆਪਸ ਦੇ ਵਿੱਚ ਹੁਣ ਤਾਲਮੇਲ ਬਣਾ ਕੇ ਕਈ ਬਾਕੀ ਨੌਜਵਾਨਾਂ ਨੂੰ ਸਹੀ ਰਾਹ ਲੈ ਕੇ ਆ ਰਹੇ ਨੇ ਤੇ ਆਪਣੀ ਜ਼ਿੰਦਗੀ ਨੂੰ ਹੁਣ ਫਿਰ ਗੁਲਜ਼ਾਰ ਕੀਤਾ। ਦੱਸੀ ਮੁੰਡੇ ਨੇ ਸਾਰੀ ਗੱਲਬਾਤ ਆਪਣੀ।
ਹਾਂਜੀ ਹਾਂਜੀ।
ਨਸ਼ੇ ਕਰਦਾ ਰਿਹਾ।
ਹਾਂ, ਬਹੁਤ ਕੁਛ ਹੋਇਆ।
ਤੁਸੀਂ ਵੀ ਕਿਹਾ ਸੀਗਾ ਘਰ ਨਾ ਆਈ, ਵਾਪਸ ਚੱਲ ਜਾ ਨਾ, ਕੀ ਸੀਗਾ ਸਾਰਾ ਸਮਾਂ ਉਹਦਾ?
ਉਦੋਂ ਇਹ ਹੈ ਕਿ ਨਸ਼ਾ ਕਰਨ ਲੱਗ ਪਿਆ। ਉਧਰੋਂ ਮੈਂ ਵਿਆਹ ਕਰ ਦਿੱਤਾ ਇਹਦਾ। ਉਹ ਜਨਾਨੀ ਵੀ ਜ਼ਿਆਦਾ ਬੋਲਣ ਲੱਗ ਪਈ, ਬਹੁਤ ਜ਼ਿਆਦਾ ਬੋਲਣ ਲੱਗ ਪਈ। ਕਦੀ ਕਹਿਣਾ ਕਿ ਸੜਕ ਦੇ ਉੱਤੇ ਹੀ ਤੂੰ ਮਰ ਜਾਵੇਂ ਤੇ ਤੇਰੀ ਲਾਸ਼ ਆ ਜਾਵੇ ਘਰ। ਫਿਰ ਮੈਂ ਪਰੇਸ਼ਾਨ ਹੋ ਜਾਣੀ, ਮੈਂ ਮਾਂ ਸੀਗੀ ਫਿਰ ਵੀ।
ਪਰ ਹੁਣ ਵਧੀਆ ਮੁੰਡਾ ਨਿਕਲ ਆਇਆ ਬਾਹਰ।
ਹੁਣ ਬਹੁਤ ਵਧੀਆ, ਹੁਣ ਤੇ ਬਸ ਇਹਦੇ ਵਰਗਾ ਹੈ ਕੋਈ ਨਹੀਂ।
ਹੁਣ ਦੁਆ ਨਿਕਲਦੀ ਮਨ ਚੋਂ?
ਹਾਂ, ਦੁਆ।
ਕਿੰਨਾ ਔਖਾ ਸਮਾਂ ਸੀ ਮਾਤਾ ਜੀ ਉਹ?
ਬਹੁਤ ਜ਼ਿਆਦਾ ਔਖਾ ਸੀ। ਇਹਦੇ ਡੈਡੀ ਵੀ ਪਰੇਸ਼ਾਨ ਰਹਿੰਦੇ ਸੀਗੇ ਤੇ ਚਲੋ ਹੁਣ ਉਹਨਾਂ ਦੀ ਜਿਸ ਵੇਲੇ ਆਉਣੀ ਸੀ ਉਹ ਆ ਹੀ ਜਾਣੀ ਸੀਗੀ, ਤੇ ਪਰ ਇਹ ਸ਼ਾਂਤੀ ਚ ਗਏ ਆ ਕਿ ਮੇਰਾ ਬੱਚਾ ਸੁਧਰ ਗਿਆ।
ਅਰਦਾਸਾਂ ਕਰਦੇ ਰਹੇ ਰੱਬ?
ਬਹੁਤ, ਬਾਬਾ ਦੀਪ ਸਿੰਘ ਸ਼ਹੀਦਾਂ ਵਾਲੇ ਨੇ ਸੁਣੀ ਮੇਰੀ। ਉਹਨਾਂ ਦੇ ਗਾੜੀ ਅਰਦਾਸ ਹਰ ਵੇਲੇ ਮੈਂ ਕਰਦੀ ਸਾਂ ਵੀ ਵਾਹਿਗੁਰੂ ਮੇਰੇ ਬੱਚੇ ਨੂੰ ਸਿੱਧੇ ਰਸਤੇ ਪਾ ਦਿਓ ਤੇ ਮੈਂ ਮੰਨ ਜੂੰਗੀ ਤੁਹਾਨੂੰ। ਤੇ ਉਹ ਪ੍ਰਮਾਤਮਾ ਨੇ ਮੇਰੀ ਬਹੁਤ ਛੇਤੀ ਸੁਣੀ। ਫਿਰ 5-6 ਮਹੀਨੇ ਮੈਂ ਰੱਖਿਆ ਉਹਦੇ ਵਿੱਚ ਸੈਂਟਰ 'ਚ, ਤੇ ਇੱਕ ਵਾਰੀ ਮੈਂ ਮਿਲਣ ਗਈ ਤੇ ਇਹਨੇ ਸੋਚਿਆ ਕਿ ਮੈਨੂੰ ਲੈਣ ਆ ਗਏ, ਲੈਣ ਆ ਗਏ ਹੈਗੇ। ਉਹ ਫਿਰ ਉਹਨਾਂ ਨੇ ਆਖਿਆ ਕਿ ਅਜੇ ਥੋੜੀ ਜਿਹੀ ਕਮੀ ਹੈਗੀ ਆ ਇਹਨਾਂ 'ਚ ਤੇ ਅਜੇ ਨਹੀਂ ਜਾਣਾ। ਮੈਂ ਕਿਹਾ ਠੀਕ ਆ, ਮੈਂ ਨਹੀਂ ਲੈ ਕੇ ਆਈ।
ਤੇ ਉਹ ਤਰ੍ਹਾਂ ਪਰੇਸ਼ਾਨ ਵਿੱਚੋਂ ਬੜਾ ਕਿ ਮੈਨੂੰ ਲੈ ਕੇ ਨਹੀਂ ਗਈ ਮੰਮੀ ਤੇ ਪਤਾ ਨਹੀਂ ਕੀ ਗੱਲ ਆ। ਮੈਂ ਕਿਹਾ ਕੋਈ ਨੀ, ਮੈਂ ਚੁੱਪ ਕਰਕੇ ਆ ਗਈ ਘਰ। ਤੇ ਚਲੋ ਮਹੀਨੇ ਦੋ ਹੋਰ ਹੋਏ, 5-6 ਮਹੀਨੇ ਨੂੰ ਹੋ ਗਏ ਤੇ ਐਨ ਸਹੀ ਵਧੀਆ ਹੋ ਗਿਆ। ਫਿਰ ਅਸੀਂ ਘਰੋਂ ਇਹਨੂੰ ਕਿਰਾਇਆ ਦੇਣਾ ਤੇ ਉਧਰੋਂ ਅਸੀਂ ਦੇ ਕੇ ਤੇ ਉਧਰ ਨੂੰ ਤੋਰਨਾ, ਉਹਨਾਂ ਨੇ ਦੇ ਕੇ ਉਹਨਾਂ ਕੀ ਕਿਰਾਇਆ ਤੇ ਇੱਧਰ ਨੂੰ ਭੇਜ ਦੇਣਾ ਘਰ ਨੂੰ।
ਤੁਸੀਂ ਪੈਸੇ ਦਿੰਦੇ ਰਹੇ ਇਹਨੂੰ ਨਸ਼ੇ ਵਾਸਤੇ?
ਨਸ਼ੇ ਵਾਸਤੇ ਪੈਸੇ ਦਿੰਦੇ ਸਾਂਗੇ। ਫਿਰ ਜਦੋਂ ਨਹੀਂ ਹਟਦਾ ਸੀ ਇਹਦੇ ਡੈਡੀ ਕਹਿੰਦੇ ਸੀ ਕਿ ਵੀ ਬਾਹਰੋਂ ਚੋਰੀ ਕਰੂਗਾ, ਤੇ ਇਹ ਤੋਂ ਬਿਹਤਰ ਆ ਕਿ ਅਸੀਂ ਹੁਣ ਜਦੋਂ ਲੱਗ ਹੀ ਗਈ ਹੈ ਇੱਲਤ ਤੇ ਪਰਮਾਤਮਾ ਅਗਾੜੀ ਹੱਥ ਜੋੜੀਏ, ਹੋਰ ਤੇ ਕੋਈ ਚਾਰਾ ਆਪਣੇ ਕੋਲ ਹੈ ਨਹੀਂ ਹੈਗਾ।
ਉਦੋਂ ਪਿੰਡ ਦੇ ਗੱਲਾਂ ਕਰਦੇ ਸੀ, ਹੁਣ?
ਬਹੁਤ ਜ਼ਿਆਦੇ। ਹੁਣ ਤੇ ਤੁਹਾਨੂੰ ਪਤਾ ਹੀ ਆ, ਜਦੋਂ ਕੋਈ ਸੁਧਰ ਜਾਂਦਾ ਫਿਰ ਤੇ ਉਹ ਵੇਂਹਦੇ ਆ ਵੀ ਇਹ ਕਿੱਦਾਂ ਸੁਧਰ ਗਿਆ। ਪਰ ਪਰਮਾਤਮਾ ਨੇ, ਬਾਬਾ ਦੀਪ ਸਿੰਘ ਸ਼ਹੀਦਾਂ ਵਾਲੇ ਨੇ ਮੇਰੀ ਤੇ ਸੁਣੀ ਹੈ ਬਹੁਤ ਜ਼ਿਆਦਾ। ਹਰ ਵੇਲੇ ਸਿੱਧੇ ਰਸਤੇ ਪਾ ਦਿਓ ਤੁਸੀਂ। ਉਹ ਸੋ ਪੈ ਗਿਆ। ਚਲੋ ਇਹਦੀ ਭੈਣ ਦੀ ਬਥੇਰੀ ਸਪੋਰਟ ਸੀ ਵਿਚਾਰੀ ਦੀ, ਉਹ ਸਰਵਿਸ ਕਰਦੀ ਰਾਜਸਥਾਨ, ਉਹਨੇ ਵੀ ਬੜਾ ਸਾਥ ਦਿੱਤਾ ਇਹਦਾ। ਹਰ ਮਹੀਨੇ ਪੈ ਜਿਹੜੀ ਫੀਸ ਸੀਗੀ ਨਾ, ਜੇ ਇਹਦੇ ਡੈਡੀ ਨਹੀਂ ਸੀ ਜਾ ਸਕਦੇ ਤੇ ਉਹ ਦੇ ਕੇ ਆਉਂਦੀ ਸੀ।
ਬਾਕੀ ਜਿਹੜੇ ਮੁੰਡੇ ਫਸੇ ਐ ਕੰਮਾਂ 'ਚ, ਕਿੱਦਾਂ ਨਿਕਲਣ, ਕੀ ਬੇਨਤੀ ਕਰਦੇ ਹੋ?
ਅਸੀਂ ਤੇ ਕਹਿੰਦੇ ਆ ਵੀ ਪਰਮਾਤਮਾ ਜਿਸ ਤਰ੍ਹਾਂ ਮੇਰੀ ਸੁਣੀ ਆ ਨਾ, ਵਾਹਿਗੁਰੂ ਤੂੰ ਹਰੇਕ ਦੀ ਸੁਣੀਂ ਤੇ ਸਭ ਬੱਚੇ ਸੁਧਰ ਜਾਣ। ਮਾਵਾਂ ਨੂੰ ਪਤਾ ਹੁੰਦਾ ਵੀ ਕੀ ਔਖਿਆਈ ਹੈ ਇਸ ਚੀਜ਼ ਦੀ, ਮਾਵਾਂ ਨੂੰ ਜ਼ਿਆਦਾ ਪਤਾ ਹੁੰਦਾ ਹੈ, ਕਿਉਂ ਪਿਓ ਪਾਸੇ ਰਹਿ ਜਾਂਦੇ ਆ। ਠੀਕ ਹੁੰਦੀ ਪਿਓ ਨੂੰ ਵੀ ਬਹੁਤ ਜ਼ਿਆਦੀ ਆ, ਪਰ ਮਾਂ ਦੇ ਨਾਲੋਂ ਜ਼ਿਆਦੀ ਨਹੀਂ ਹੁੰਦੀ, ਕਿਉਂਕਿ ਮਾਂ ਨੇ ਹਰ ਵੇਲੇ ਬੱਚੇ ਨੂੰ ਵੇਖਣਾ ਪਰੇਸ਼ਾਨੀ 'ਚ।
ਠੀਕ ਹੈ।
ਸਾਰੀ।
ਹਾਂਜੀ ਮਾਤਾ ਜੀ, ਕੀ ਸਮਾਂ ਸੀਗਾ ਜਦੋਂ ਬਾਰੀ ਨਾਲ ਖੜੇ ਰਹਿੰਦੇ ਸੀ?
ਮੈਂ ਬਾਰੀਆਂ 'ਚ ਇਹਦੇ ਨਸ਼ੇ ਕਰਕੇ ਹੀ ਇਹਨੂੰ ਵੇਖਣਾ ਕਿ ਕਦੋਂ ਆਊਗਾ ਘਰ, ਕਦੋਂ ਮੈਂ ਲੰਮੀ ਪਾਊਂਗੀ ਵੇਖ ਕੇ ਇਹਨੂੰ। ਇਹਨੇ ਆਉਣਾ ਨਾ, ਬੜੀ ਬੜੀ ਹਨੇਰਾ ਕਰ ਦੇਣਾ। ਕਈ ਵਾਰ ਮੈਂ ਕੋਠੇ ਤੇ ਚੜ੍ਹ ਕੇ ਬਹਿ ਜਾਣਾ। ਆਹ ਬੱਚੇ ਮੇਰੇ ਦੋਹਤਾ ਦੋਹਤੀ ਸੀਗੇ ਵਿਚਾਰੇ, ਤੇ ਹੁਣ ਤੇ ਚਲੋ ਕਿੱਡੇ ਕਿੱਡੇ ਹੋਏ ਆ, ਤੇ ਉਹ ਉਹਨਾਂ ਨੇ ਵੀ ਮੇਰੇ ਨਾਲ ਹੀ ਹੋਣਾ। ਤੇ ਅਸੀਂ ਕੋਠੇ ਤੇ ਚੜ੍ਹ ਕੇ ਬਹਿ ਕੇ ਤੇ ਜਿਉਂ ਵੇਖਣ ਲੱਗਾ ਰਾਤ ਨੂੰ ਹਨੇਰੇ, ਜਦੋਂ ਇਹਨੇ ਆਉਣਾ, ਆਉਂਦੇ ਵੇਖ ਲੈਣਾ ਕਿ ਆਉਣ ਡਿਆ ਹੈ, ਫੇਰ ਅਸੀਂ ਚੈਨ ਦੇ ਨਾਲ ਲੰਮੇ ਪੈ ਜਾਣਾ। ਨਹੀਂ ਤਾਂ ਨੀਂਦ ਨਹੀਂ ਸੀ ਆਉਂਦੀ ਹੁੰਦੀ, ਬਾਰੀ ਨਾਲ ਸਾਰੀ ਸਾਰੀ ਰਾਤ ਲੱਗੀ ਰਹਿੰਦੀ ਹੁੰਦੀ ਸਾਂ ਵੀ ਕਦੋਂ ਆਊਗਾ।
ਪੁਲਿਸ ਦਾ ਡਰ ਵੀ ਰਹਿੰਦਾ ਸੀ?
ਪੁਲਿਸ ਆਏ, ਹਾਂ, ਪੁਲਿਸ ਦਾ ਡਰ ਮੈਨੂੰ ਰਹਿੰਦਾ ਸੀ, ਕਿਉਂਕਿ ਮੈਂ ਤੇ ਕਦੀ ਪੁਲਿਸ ਵੇਖੀ ਨਹੀਂ ਸੀ। ਸਾਡੇ ਮਤਲਬ ਐਸਾ ਸਿਸਟਮ ਸੀ ਸਾਡੇ ਪੇਰੈਂਟਸ ਦਾ ਕਿ ਉਹ ਇਹੋ ਜਿਹੇ ਕੰਮ ਅਸੀਂ ਦੇਖੇ ਨਹੀਂ ਸੀ ਉੱਥੇ। ਤੇ ਫਿਰ ਇਹਨੇ ਇਹ ਦਿਨ ਵੀ ਵਿਖਾਤੇ ਤੇ ਮੈਨੂੰ ਬਹੁਤ ਹੀ ਗੁੱਸੇ ਆਪਣਾ ਹੋਣਾ ਕਿ ਕੋਈ ਆ ਨਾ ਜਾਏ, ਹਾਏ ਮੈਨੂੰ ਕੀ ਸ਼ਰਮ ਆਊਗੀ, ਬੇਇੱਜ਼ਤੀ ਮਹਿਸੂਸ ਹੁੰਦੀ ਸੀ ਆਪਣੇ ਆਪ 'ਚ। ਕਿਉਂਕਿ ਸਾਨੂੰ ਜਿਹੜੀ ਨੂੰਹ ਸੀ ਸਾਡੀ, ਉਹ ਸੁੱਕਣਾ, ਉਹਨੇ ਕਹਿਣਾ ਉੱਥੇ ਮਰਿਆ ਚੁੱਕ ਲਿਆਇਓ, ਉੱਥੋਂ ਐਂ ਕਰ ਦਿਓ, ਉੱਥੋਂ ਐਂ ਕਰ ਦਿਓ, ਤੁਹਾਨੂੰ ਮਰਿਆ ਹੀ ਚੁੱਕ ਕੇ ਲਿਆਉਂਗੇ ਤੁਸੀਂ। ਮੈਂ ਇਹਨਾਂ ਦੇ ਦਿਲ ਕੰਮ ਗੱਲਾਂ ਨੇ ਖੱਟਾ ਮਨ ਕਰਤਾ ਕਿ ਦੇਖ ਆਦਮੀ ਆ ਤੇਰਾ ਫੇਰ ਵੀ ਹਨਾਇਤ ਨੂੰ, ਤੂੰ ਇਹਦੀ ਸੁੱਖ ਮੰਗ ਵੀ ਵਾਹਿਗੁਰੂ ਇਹਨੂੰ ਸੁੱਖ ਦੇ ਸਿਦਕ ਤੇ, ਤੇ ਹਟ ਜਾਵੇ ਇਸ ਕੰਮ ਤੋਂ। ਹਟਣ ਦੇ ਬਜਾਏ ਉਹ ਮਰਨ ਆਂਹਦੀ ਸੀ ਵੀ ਮਰ ਜਾਵੇ।
ਤੇ ਮੈਨੂੰ ਗੁੱਸਾ ਬੜਾ ਚੜ੍ਹਨਾ, ਪਰ ਚੁੱਪ ਕਰ ਰਹੀਦਾ ਸੀ। ਫਿਰ ਜਦੋਂ ਬੱਚਾ ਆਪਣਾ ਗਲਤ ਹੈ ਤੇ ਮੈਂ ਇਹਨੂੰ ਵੀ ਕੀ ਆਖਾਂ।
ਹੁਣ ਠੀਕ ਹੈ ਸਭ?
ਹੁਣ ਠੀਕ ਹੈ, ਪਰ ਦੀ ਹਰ ਵੇਲੇ ਕਰਦੀ ਆ ਕਿ ਤੇ ਹੁਣ ਦੂਜਿਆਂ ਦੇ ਵੀ ਚਲੋ ਛਡਾਉਣ ਡਏ ਆ, ਚਲੋ ਆਪਣਾ ਵਧੀਆ ਕੰਮ ਕਰਨ ਡਏ ਆ। ਹੁਣ ਤਾਂ ਕੋਈ ਡਰ ਹੀ ਨਹੀਂ ਰਹਿੰਦਾ। ਹੁਣ ਪਤਾ ਹਨੇਰੇ ਆਵੇ, ਸਵੇਰੇ ਆਵੇ, ਪਤਾ ਹੈ ਕਿ ਉਹਨੇ ਚੁੱਪ ਕਰਕੇ ਆ ਹੀ ਜਾਣਾ ਘਰ। ਤਸੱਲੀ ਰਹਿੰਦੀ ਆ ਹੁਣ ਦਿਲ ਨੂੰ। ਉਹਦੇ ਡੈਡੀ ਆ ਤੇ ਉਹ ਵੀ ਚਲੋ ਸ਼ਾਂਤੀ ਨਾਲ ਮੁੱਕੇ ਆ, ਕਿਉਂਕਿ ਉਹਨਾਂ ਨੂੰ ਵੀ ਫਿਕਰ ਇਹੋ ਹੀ ਰਹਿੰਦਾ ਸੀ ਇਹਦਾ ਹੀ। ਤੇ ਜਦੋਂ ਉਹ ਇਹ ਛੱਡ ਦਿੱਤਾ ਇਹਨੇ, ਤੇ ਉਹ ਵੀ ਸ਼ਾਂਤੀ ਚ ਰਹੇ ਆ। ਉਹਨਾਂ ਦਾ ਮਰਨਾ ਸੌਖਾ ਹੋ ਗਿਆ, ਨਹੀਂ ਤਾਂ ਉਹਨਾਂ ਨੂੰ ਬਹੁਤ ਪਰੇਸ਼ਾਨੀ ਰਹਿੰਦੀ ਸੀ।